ਮੈਂ ਕਹਿੰਦਾ ਕਿ ਠੀਕ ਟਾਈਮ ਤੇ ਆਈ ਹੈ, ਹਾਲਾਂਕਿ ਲੇਟ ਤਾਂ ਹੈਗੀ ਹੈਗੀ ਹੈ, ਹੋਰ ਲੇਟ ਹੋ ਜਾਂਦੀ ਤਾਂ ਕੀ ਸੀ, ਸਾਨੂੰ ਤਾਂ 84 ਦਾ ਇਨਸਾਫ ਨਹੀਂ ਮਿਲਿਆ ਜੀ।
ਹੂੰ ਜੀ।
ਹੁਣ ਇਹ ਜਿਹੜੇ ਪੱਟੇ ਹੋਏ ਮੁਰਦੇ ਆਪਾਂ ਹੁਣ ਨਾ ਪੱਟੀਏ। ਆਹ ਗੱਲਾਂ ਜੀ ਮਤਲਬ ਉਦੋਂ ਹੋਈਆਂ ਹੋਣ, ਈਵਨ ਵਿਧਾਨ ਸਭਾ ਵਿੱਚ ਵੀ ਮੇਰੇ ਖਿਆਲ ਕੋਈ ਅਰਸ਼ੀ MLA ਸੀ, ਉਹਨਾਂ ਨੇ ਗੱਲ ਚੱਕੀ ਸੀਗੀ ਤੇ ਉਦੋਂ ਵੀ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਸੀ ਜੀ ਹੁਣ ਪੱਟੇ ਹੋਏ ਗੜੇ ਹੋਏ ਮੁਰਦੇ ਨਾ ਚੱਕੀਏ ਜੀ, ਆਪਾਂ ਗਾਂਹ ਨੂੰ ਤੁਰੀਏ ਜੀ, ਤੇ ਗਾਂਹ ਨੂੰ ਤੁਰ ਕੇ ਵੇਖ ਲਓ ਪੰਜਾਬ ਕਿੱਥੇ ਲੈ ਜਾਂਦਾ।
ਹੂੰ ਜਿਹੜੀ 98 ਚ ਰਿਪੋਰਟ ਆਉਂਦੀ ਹੈ ਬੀਪੀ ਤਿਵਾੜੀ ਦੀ, ਅੰਡਰ ਟੇਬਲ ਕਰਦੇ ਨੇ। 2000 ਦੇ ਵਿੱਚ ਕੈਪਟਨ ਸਾਹਿਬ ਦੀ ਸਰਕਾਰ ਬਣਦੀ ਹੈ, ਉਸ ਤੋਂ ਬਾਅਦ ਨਵੀਂ ਸਿੱਟ ਬਣਾ ਕੇ ਤੇ ਇਹ ਸਾਬਤ ਕਰ ਦੇਣਾ ਕਿ ਉਹ ਤਾਂ ਭਗੌੜੇ ਆ।
ਤਾਂ ਅੱਗੋਂ ਪ੍ਰਕਾਸ਼ ਸਿੰਘ ਬਾਦਲ ਦਾ ਇਹ ਸੀਗਾ ਵੀ ਇਹ ਚੰਗਾ ਹੋ ਗਿਆ ਬੇਅੰਤ ਸਿੰਘ ਕੰਮ ਨਿਬੇੜ ਗਿਆ, ਨਹੀਂ ਤਾਂ ਸਾਨੂੰ ਨਿਬੇੜਨਾ ਪੈਣਾ ਸੀ। ਕਿ ਬਾਦਲ ਸਾਹਿਬ ਨੂੰ ਵੀ ਪਤਾ ਸੀ ਉਸ ਟਾਈਮ ਦੇ ਵਿੱਚ, ਕਾਉਂਕੇ ਸਾਹਿਬ ਪਿੱਛੇ ਫੋਨ ਕੀਤਾ ਉਹਨਾਂ ਨੇ।
ਜੀ।
ਇਹ ਚੀਜ਼ਾਂ ਪਤਾ ਹੋਣ ਫਿਰ ਰਿਪੋਰਟ ਤੁਹਾਡੇ ਕੋਲ ਆ ਗਈ ਹੋਵੇ 99 ਦੇ ਵਿੱਚ, ਲੋਕਾਂ ਨੂੰ ਧੋਖਾ ਕਰਕੇ ਤੁਸੀਂ 97 ਦੀ ਸਰਕਾਰ ਬਣਾਈ ਸੀ, ਵਾਅਦੇ ਕਰ ਪਿਛਲੇ ਟਾਈਮ ਦੇ ਵਿੱਚ ਵਧੀਕੀਆਂ ਹੋਈਆਂ, ਪੁਲਿਸ ਮੁਕਾਬਲੇ ਹੋਏ, ਜੋ ਵੀ ਤਸ਼ੱਦਦ ਹੋਇਆ, ਪੰਜਾਬ ਦੀ ਜਵਾਨੀ ਦਾ ਘਾਣ ਹੋਇਆ, ਉਹਦਾ ਇਨਸਾਫ ਦਿਵਾਵਾਂਗੇ ਅਸੀਂ। ਤੇ ਉਹ ਸਾਰੇ ਅਫਸਰਾਂ ਨੂੰ ਇਹਨਾਂ ਨੇ ਤਰੱਕੀਆਂ ਦਿੱਤੀਆਂ, DGP ਤੱਕ ਲਾਏ, ਪਰ ਜ਼ਿਆਦਾ ਖਾਤਾ ਇਹਨਾਂ ਦੇ ਪੰਥ ਵਾਲਿਆਂ ਨੇ ਹੁਣ ਤੱਕ ਜੋ ਸਿਸਟਮ ਬਣਾ ਕੇ ਤੇ ਜੋ ਪੰਜਾਬ ਦੀ ਬਰਬਾਦੀ ਸਾਹਮਣੇ ਲੈ ਕੇ ਆਂਦੀ, ਤਾਂ ਕਾਂਗਰਸ ਨੇ ਵੀ ਨਹੀਂ ਛੱਡੀ ਕਿਸੇ ਪਾਸਿਓਂ ਵੀ।
ਹੂੰ
ਬੜੇ ਲੋਕ ਕੁਐਸਚਨ ਕਰ ਲੈਂਦੇ ਤੁਸੀਂ ਪਹਿਲਾਂ ਕਿਉਂ ਨਹੀਂ ਕਿਹਾ?
ਹੂੰ
ਮੈਂ ਦੱਸਦਾ ਹੁੰਦਾ ਵੀ ਪਹਿਲਾਂ ਕੈਦ ਸੀ ਭਾਈ, ਕੈਦ ਵਿੱਚੋਂ ਕਿਵੇਂ ਬੋਲ ਸਕਦਾ, ਕੈਦ ਟੁੱਟੀ ਹੈ ਤੇ ਫਿਰ ਅਸੀਂ ਗੱਲ ਕਰਨ ਲੱਗੇ ਹੋਏ, ਉਦੋਂ ਬਾਅਦ ਕਦੇ ਗੱਲ ਤੋਂ ਵਾਪਸ ਨਹੀਂ ਹੋਏ ਅੱਜ ਤੱਕ। ਜਿਹੜੀ ਹੈਗੀ ਜਦੋਂ ਦੀ ਇਹ ਗੱਲ ਸ਼ੁਰੂ ਹੋਈ ਹੈ ਆਪਦੀ ਉਸੇ ਗੱਲ ਤੇ ਖੜ੍ਹ ਕੇ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਨੌਕਰੀ ਵੀ ਗਵਾਈ ਹੈ, ਡਿਸਮਿਸ ਵੀ ਹੋਏ ਹਾਂ, ਜੇਲ੍ਹ ਵੀ ਜਾ ਆਏ। ਜੀ
ਪੰਜਾਬ ਦਾ ਭਲਾ ਕਿਵੇਂ ਹੋ ਸਕਦਾ ਫਿਰ?
ਪੰਜਾਬ ਦਾ ਭਲਾ ਪੰਜਾਬ ਦੇ ਲੋਕ ਕਰਨਗੇ ਜੀ, ਹੋਰ ਨਹੀਂ ਕਿਸੇ ਨੇ ਕਰਨਾ, ਸਿੱਧੀ ਜਿਹੀ ਗੱਲ ਹੈ। ਕੱਲ੍ਹ ਨੂੰ ਕੋਈ ਨਵੀਂ ਸਰਕਾਰ ਬਣਾ ਲਓ, ਬਿਲਕੁਲ ਨਹੀਂ ਜੀ।
ਪੋਲੀਟੀਕਲ ਲੋਕਾਂ ਤੇ ਵਿਸ਼ਵਾਸ ਨਹੀਂ ਰੱਖਣਾ ਚਾਹੀਦਾ।
ਕਿਉਂ ਇਹਨਾਂ ਦੇ ਘਰਾਂ 'ਚ ਪੈਦਾ ਹੋਏ, ਸੱਪਾਂ ਦੇ ਘਰਾਂ 'ਚ ਪੈਦਾ ਹੋਏ ਸਪੋਲੀਏ ਮੈਂ ਕਹਿੰਦਾ ਹੁੰਦਾ, ਉਹੀ ਸਾਡੇ 'ਤੇ ਰਾਜ ਕਰਨ।
ਹੂੰ
ਇਹ ਤਕਲੀਫ ਤਾਂ ਇਹਨਾਂ ਨੂੰ ਦਿੰਦੀ ਹੈ। ਜਦੋਂ ਇਹੋ ਜਿਹੀ ਜਾਗਰਤੀ ਲੋਕਾਂ 'ਚ ਆਊਗੀ ਫਿਰ ਇਹਨਾਂ ਦੇ ਜੁੱਤੀਆਂ ਮਾਰਨਗੇ ਨਾ ਪਿੰਡਾਂ 'ਚ ਗਿਆਂ ਦੇ ਉਹ।
ਹੂੰ
ਮੈਂ ਤਾਂ ਕਲੀਅਰ ਹੀ ਕਰਤਾ, ਨਾਮ ਹੀ ਰੱਖ ਦਿੱਤਾ ਵੀ ਜਿਹੜੇ ਪਿੰਡਾਂ ਨੂੰ ਵੰਡਣ ਵਾਲੇ ਪੋਲੀਟੀਕਲ ਬੰਦੇ ਆ ਉਹਨਾਂ ਨੂੰ ਦੱਲੇ ਰੱਖ ਦਿਓ ਨਾਮ ਉਹਨਾਂ ਦਾ, ਉਹਨਾਂ ਨੂੰ ਗੋਲੇ ਤੇ ਦੱਲੇ ਕਹਿਣੇ ਸ਼ੁਰੂ ਕਰੋ ਪਿੱਠ ਪਿੱਛੇ, ਆਪੇ ਤਕਲੀਫ ਹੋਊਗੀ। ਮੈਨੂੰ ਇੱਕ ਦੋ ਕਮੈਂਟਾਂ ਦੇ ਵਿੱਚ ਮੇਰੀ ਉਹ ਚੱਲਦੀ ਹੈ ਨਾ, ਤੇ ਥੱਲੇ ਗਾਲਾਂ ਕੱਢੀਆਂ ਹੋਈਆਂ ਕਿਸੇ ਨੇ, ਤੇ ਮੈਂ ਫਿਰ ਜਵਾਬ ਦਿੱਤਾ ਵੀ ਹਾਂ ਤੁਹਾਨੂੰ ਹੀ ਕਿਹਾ ਗਿਆ, ਕੋਈ ਗੱਲ ਨਹੀਂ, ਜੇ ਤੈਨੂੰ ਤਕਲੀਫ ਹੋਈ ਹੈ ਗਾਲ ਕੱਢ ਰਿਹਾ ਤਾਂ ਤੂੰ ਉਹੀ ਹੈ।
ਹੂੰ ਹੂੰ ਪੋਲੀਟੀਕਲ ਲੋਕਾਂ ਨੂੰ ਹਜਮ ਵੀ ਨਹੀਂ ਨਾ ਹੋਣੀ।
ਕਿਉਂਕਿ
ਉਹ ਕਹਿਣਗੇ ਜੇ ਇਹ ਇਕੱਠੇ ਹੋ ਗਏ ਫਿਰ ਘਰ ਨਹੀਂ ਚੱਲਣੇ, ਕੁਰਸੀਆਂ ਨਹੀਂ ਚੱਲਣੀਆਂ, ਅਗਾਂਹ ਉਹਨਾਂ ਦੀਆਂ ਪੀੜ੍ਹੀਆਂ ਰਾਜ ਕਿਵੇਂ ਕਰਨਗੀਆਂ ਸਾਡੇ ਤੇ?
ਅਸੀਂ ਕਿਉਂ ਪੀੜ੍ਹੀਆਂ ਦੇ ਰਾਜ ਕਰਾਈਏ ਇਹਨਾਂ ਦੇ? ਇਹਨਾਂ ਨੇ ਠੇਕਾ ਲਿਆ ਹੋਇਆ, ਇਹ ਪਰਮਿਟ ਲੈ ਕੇ ਜੰਮੇ ਹੋਏ ਆ।
ਫਿਰ ਅਗਲਾ ਸਵਾਲ ਲੋਕਾਂ ਦਾ ਇਹ ਵੀ ਹੋਊਗਾ ਕਿਤੇ ਪੋਲੀਟੀਕਲ ਤਾਂ ਨਹੀਂ ਹੋਣ ਜਾ ਰਹੇ।
ਕਿਉਂ ਨਾ ਹੋਈਏ, ਮੇਰਾ ਸਵਾਲ ਹੈ।
ਹੂੰ
ਜਿਹੜਾ ਬੰਦਾ ਸਵਾਲ ਕਰਦਾ ਮੇਰਾ ਸਵਾਲ ਹੈ ਕਿਉਂ ਨਾ ਹੋਈਏ ਪੋਲੀਟੀਕਲ? ਕਮਾਲ ਦੀ ਗੱਲ ਹੈ, ਇਹ ਕੋਈ ਸਵਾਲ ਹੈ? ਕੋਈ ਬੰਦਾ ਤੁਹਾਨੂੰ ਜਗਾਉਣ ਦੀ ਗੱਲ ਕਰ ਰਿਹਾ, ਤੁਸੀਂ ਕਹਿੰਦੇ ਪੋਲੀਟੀਕਲ ਨਾ ਹੋ।
ਹੂੰ
ਇਹਨਾਂ ਨੇ ਇਹਨਾਂ ਦੇ ਪੰਥ ਦੇ ਨਾਮ ਤੇ ਜਿਹੜੀਆਂ ਸਰਕਾਰਾਂ ਚਲਾਈਆਂ ਉਹਨਾਂ ਦੇ ਅਸਲ ਰੂਪ ਕੀ ਸੀਗੇ ਤੇ ਉਹਨਾਂ ਨੇ ਕਿੱਡੇ ਵੱਡੇ ਧਰੋਹ ਕੀਤੇ ਹੈਗੇ।
ਹੂੰ ਜੀ।
ਐਂ ਲੱਗਦਾ ਜਿਵੇਂ ਪੰਜਾਬ ਪੰਜਾਬ ਦੇ ਲੋਕਾਂ ਨੇ ਲੁੱਟ ਲਿਆ ਹੋਵੇ, ਇਹ ਪੰਜਾਬ ਬਚਾਉਣਗੇ।
ਹੂੰ ਹੂੰ
ਹੁਣ ਪੰਜਾਬ ਕੀ ਤੋਂ ਬਚਾਉਣਾ ਪੰਜਾਬ ਯਾਤਰਾ ਤਾਂ ਮਤਲਬ ਲੋਕਾਂ ਨੇ ਲੁੱਟ ਲਿਆ।
ਸਰਕਾਰ ਦਬਾਉਂਦੀ ਤਾਂ ਹੋਵੇਗੀ।
ਕਰੀ ਜਾਵੇ ਸਰਕਾਰ ਕੋਲ ਦਬਾਉਂਦੀ, ਮੈਨੂੰ ਸਰਕਾਰ ਦਾ ਕੰਮ ਹੀ ਕੋਈ ਨਹੀਂ। ਸਰਕਾਰ ਤੁਹਾਨੂੰ ਝੂਠੇ ਕੇਸ ਰਜਿਸਟਰ ਕਰ ਦਿੱਤੀ ਹੈ, ਉਹ ਹੋਏ ਵੇ ਹੈ। ਸਰਕਾਰ ਤੁਹਾਨੂੰ ਜੇਲ੍ਹ ਭੇਜ ਸਕਦੀ ਹੈ, ਉਹ ਹੋਏ ਵੇ। ਸਰਕਾਰ ਤੁਹਾਡੇ ਤੋਂ ਖੋਹ ਸਕਦੀ ਜੋ ਤੁਹਾਡੇ ਕੋਲ ਹੈ, ਮੇਰੇ ਤੋਂ ਖੋਇਆ ਹੋਇਆ। ਤੇ ਇਸ ਕਰਕੇ ਹੋਰ ਮੈਂ ਇਸ ਤੋਂ ਬਾਅਦ ਮੇਰੇ ਕੋਲ ਗਵਾਉਣ ਨੂੰ ਕੁਝ ਨਹੀਂ ਹੈਗਾ।
ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ Jagmeet singh khappian wali। Punjab ਦਾ ਅਹਿਮ ਮੁੱਦਾ ਜਿਹੜਾ ਲਗਾਤਾਰ ਗਰਮਾ ਰਿਹਾ ਤੇ ਪਰ ਇਸ ਦਾ ਕੋਈ ਹੱਲ ਨਿਕਲਦਾ ਹੋਇਆ ਨਜ਼ਰ ਨਹੀਂ ਆ ਰਿਹਾ। ਜਿਵੇਂ ਕਿ ਜਥੇਦਾਰ ਕਾਉਕੇ ਦੀ ਰਿਪੋਰਟ 31 ਸਾਲ ਬਾਅਦ ਬੀਪੀ ਤਿਵਾੜੀ ਦੀ ਜਿਹੜੀ ਉਹ ਦੁਬਾਰਾ ਜਨਤਕ ਹੁੰਦੀ ਹੈ ਤੇ ਉਸ ਤੋਂ ਬਾਅਦ ਇਸ ਦੀ ਪੰਥਕ ਸਭਾ ਹੋਵੇ, ਪੰਜਾਬ ਦੀ ਸਿਆਸਤ ਹੋਵੇ, ਪੰਜਾਬ ਦੀਆਂ ਸੱਥਾਂ ਹੋਣ, ਗੱਲਾਂ ਕਾਫੀ ਹੋ ਰਹੀਆਂ ਨੇ, ਹੱਲ ਕਿਉਂ ਨਹੀਂ ਨਿਕਲਿਆ? ਕਰਾਂਗੇ ਪੰਜਾਬ ਪੁਲਿਸ ਦੇ ਅਫਸਰ ਰਹਿ ਚੁੱਕੇ DSP balvinder singh sekhon ਜੀ ਨਾਲ ਗੱਲਬਾਤ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ ਜਗਮੀਤ ਜੀ।
ਸਰ, ਕਿਵੇਂ ਦੇਖਦੇ ਹੋ ਤੁਸੀਂ ਵੀ ਪੰਜਾਬ ਪੁਲਿਸ ਦੇ ਵਿੱਚ ਲੰਮਾ ਸਮਾਂ ਵੱਡੀ ਅਹੁਦੇ ਤੱਕ ਨੌਕਰੀ ਕੀਤੀ ਹੈ ਤੇ ਇਸ ਰਿਪੋਰਟ ਨੂੰ ਕਿਵੇਂ ਦੇਖਦੇ ਹੋ ਸਭ ਤੋਂ ਪਹਿਲਾਂ?
ਦੇਖੋ ਜੀ, ਰਿਪੋਰਟ ਜਿਹੜੀ ਹੈਗੀ ਇਹਦੇ ਨਾਲ ਕੋਈ ਚਲੋ ਪੁਲਿਸ ਅਫਸਰ ਹੋਣਾ ਦਾ ਤਾਂ ਕੋਈ ਤਅੱਲਕ ਨਹੀਂ ਹੈਗਾ। ਕੁਝ ਜਾਣਕਾਰੀ ਜਿਹੜੀ ਸਾਹਮਣੇ ਆ ਉਹ ਸਭ ਦੇ ਵਾਸਤੇ ਉਹ ਕਾਮਨ ਹੈਗੀ ਤੇ ਅੱਜ ਕੱਲ੍ਹ ਹਰ ਕੋਈ ਆਦਮੀ ਇਸ ਬਾਰੇ ਬੁੱਧੀ ਰੱਖਦਾ।
ਜੀ।
ਤੇ ਮੈਂ ਕਹਿੰਦਾ ਕਿ ਠੀਕ ਟਾਈਮ 'ਤੇ ਆਈ ਹੈ, ਹਾਲਾਂਕਿ ਲੇਟ ਤਾਂ ਹੈਗੀ ਹੈਗੀ ਹੈ, ਹੋਰ ਲੇਟ ਹੋ ਜਾਂਦੀ ਤਾਂ ਕੀ ਸੀ, ਸਾਨੂੰ ਤਾਂ 84 ਦਾ ਇਨਸਾਫ ਨਹੀਂ ਮਿਲਿਆ ਜੀ।
ਹੂੰ।
ਤੇ ਇਸ ਕਰਕੇ ਨਾ ਵੀ ਆਉਂਦੀ ਤਾਂ ਕੀ ਕਰ ਲੈਂਦੇ ਸਿਸਟਮ ਦਾ।
ਜੀ। ਜੀ।
ਜਿਵੇਂ ਵੀ ਆਈ ਹੈ, ਕਿਸੇ ਸਾਜ਼ਿਸ਼ ਦੀ ਨਾ ਆਈ ਹੋਵੇ, ਭਾਵੇਂ ਕਿਸੇ ਜਾਣਕਾਰੀ ਦੀ ਨਾ ਆਈ ਹੋਵੇ, ਪੰਜਾਬ ਦੇ ਭਲੇ ਦੀ ਗੱਲ ਹੈਗੀ ਹੈ।
ਜੀ।
ਪੰਜਾਬ ਦੇ ਜਿਹੜੇ ਲੋਕਾਂ ਨੂੰ ਜਿਹੜੇ ਇਹੋ ਜਿਹੀਆਂ ਸੱਚਾਈਆਂ ਦਾ ਪਤਾ ਹੋਣਾ ਚਾਹੀਦਾ ਸੀਗਾ ਕਿ ਉਹ ਲੋਕ ਜਿਨ੍ਹਾਂ ਨੇ ਇਹਨਾਂ ਦੇ ਪੰਥ ਦੇ ਨਾਮ 'ਤੇ ਜਿਹੜੀਆਂ ਸਰਕਾਰਾਂ ਚਲਾਈਆਂ, ਉਹਨਾਂ ਦੇ ਅਸਲ ਰੂਪ ਕੀ ਸੀਗੇ ਅਤੇ ਉਹਨਾਂ ਨੇ ਕਿੱਡੇ ਵੱਡੇ ਧਰੋਹ ਕੀਤੇ ਹੈਗੇ।
ਹੂੰ। ਜੀ। ਜੀ।
ਮਰਨ ਵਾਲੇ ਨੇ ਤਾਂ ਵਾਪਸ ਆਉਣਾ ਨਹੀਂ ਗਾ, ਜੋ ਹੋਣਾ ਸੀ ਹੋ ਚੁੱਕਿਆ।
ਬਿਲਕੁਲ।
ਪਰ ਜੇ ਲੋਕਾਂ ਦੀ ਕਚਹਿਰੀ 'ਚ ਇਹ ਗੱਲ ਪਹੁੰਚ ਜਾਂਦੀ ਜਦੋਂ, ਉਦੋਂ ਫਿਰ ਇਹਨਾਂ ਲੋਕਾਂ ਨਾਲ ਜਿਹੜੇ ਕਿ ਅਸਲੀ ਪੰਜਾਬ ਦੇ ਲੁਟੇਰੇ ਆ, ਵੱਖ-ਵੱਖ ਸਰਕਾਰਾਂ ਦੇ ਵਿੱਚ ਬੈਠੇ ਹੋਏ ਲੋਕ, ਭਾਵੇਂ ਉਹ ਅਕਾਲੀ ਹੈ ਭਾਵੇਂ ਕਾਂਗਰਸੀ ਹੈ।
ਹੂੰ।
ਹੁਣ ਇਹ 93 ਦਾ ਇਹ ਕਾਂਡ ਆ, ਉਦੋਂ ਕਾਂਗਰਸੀ ਸਰਕਾਰ ਸੀ, ਤੁਹਾਨੂੰ ਪਤਾ ਹੈ।
ਜੀ ਬਿਲਕੁਲ।
99 ਦੇ ਵਿੱਚ ਜਿਹੜੀ ਜਾਂਚ ਦੀ ਰਿਪੋਰਟ ਆਈ ਹੈ, ਉਹ ਇਹਨਾਂ ਦੇ ਆਈ ਹੈ ਅਕਾਲੀਆਂ ਦੇ ਵੇਲੇ, ਤੁਹਾਨੂੰ ਸਾਰੀ ਗੱਲ ਦਾ ਇਸ ਦਾ ਪਤਾ ਹੈ।
ਹੂੰ। ਬਿਲਕੁਲ ਜੀ।
ਫਿਰ ਉਸ ਤੋਂ ਬਾਅਦ ਫਿਰ ਸਰਕਾਰ ਕਾਂਗਰਸ ਦੀ ਆਈ 5 ਸਾਲ, ਉਸ ਤੋਂ ਬਾਅਦ ਫਿਰ 10 ਸਾਲ ਜਿਹੜੀ ਹੈਗੀ ਹੈ ਅਕਾਲੀਆਂ ਦੀ ਆਈ, ਉਸ ਤੋਂ ਬਾਅਦ ਫਿਰ 5 ਸਾਲ ਜਿਹੜੀ ਹੈਗੀ।
ਹੂੰ।
ਤੁਸੀਂ ਇਹ ਹਿਸਾਬ ਲਾਓ ਵੀ 93 ਤੋਂ ਲੈ ਕੇ ਤੇ ਆ ਹੁਣ 23 ਤੱਕ 30 ਸਾਲਾਂ ਦੇ ਗੁਨਾਹਗਾਰ ਕੌਣ ਨੇ? ਇਹ ਕਾਮਨ ਦੋਨੋਂ ਪਾਰਟੀ ਤੇ ਹੈਗੀ ਹੈਗੀ ਨੇ।
ਬਿਲਕੁਲ।
ਆ ਹੁਣ ਇਸ ਸਰਕਾਰ ਨੂੰ ਚਲੋ ਇਸ ਕੰਮ 'ਚ ਆਪਾਂ ਬੇਸ਼ੱਕ ਨਹੀਂ ਉਵੇਂ ਸਿੱਧਾ ਡਾਇਰੈਕਟ ਘੜੀ ਸਕਦੇ, ਪਰ ਇਹ ਕਰਤੂਤਾਂ ਇਹਨਾਂ ਦੀ ਵੀ ਉਸ ਤੋਂ ਭੈੜੀਆਂ ਹੋਈਆਂ ਵੀ। ਪਰ ਆਪਾਂ ਜੇ ਇਸ ਗੱਲ 'ਤੇ ਕਰੀਏ, ਇਹ ਅੱਜ ਲੋਕਾਂ ਦੇ ਸਾਹਮਣੇ ਉਹ ਚਿਹਰੇ ਨੰਗੇ ਹੋਏ ਹੈ ਜਿਹੜੇ ਅੱਜ ਵੀ ਬੇਸ਼ਰਮੀ ਦੇ ਨਾਲ ਜਿਹੜਾ ਹੈਗਾ ਇਹਨਾਂ ਰਿਪੋਰਟਾਂ ਦਾ ਖੰਡਨ ਕਰ ਰਹੇ ਹੈ, ਇਹਨਾਂ ਗੱਲਾਂ ਨੂੰ ਭੁਲਾ ਕੇ ਪੰਜਾਬ ਯਾਤਰਾ ਜਿਹੜੀ ਹੈ, ਪੰਜਾਬ ਬਚਾਓ ਯਾਤਰਾ ਦਾ ਸੁਣਿਆ ਨਾ ਅਕਾਲੀ ਦਲ ਕਹਿੰਦੇ ਪੰਜਾਬ ਬਚਾਓ, ਐਂ ਲੱਗਦਾ ਜਿਵੇਂ ਪੰਜਾਬ ਪੰਜਾਬ ਦੇ ਲੋਕਾਂ ਨੇ ਲੁੱਟ ਲਿਆ ਹੋਵੇ ਤੇ ਇਹ ਪੰਜਾਬ ਬਚਾਉਣਗੇ।
ਹੂੰ, ਹਾਂ ਚੱਲ ਰਹੀ ਹੈ, ਬਿਲਕੁਲ ਬਿਲਕੁਲ। ਹੂੰ।
ਹੁਣ ਪੰਜਾਬ ਕੀ ਤੋਂ ਬਚਾਉਣਾ?
ਹੂੰ।
ਪੰਜਾਬ ਯਾਤਰਾ ਤਾਂ ਮਤਲਬ ਲੋਕਾਂ ਨੇ ਲੁੱਟ ਲਿਆ, ਤੇ ਜੇ ਲੁਟੇਰੇ ਹੀ ਤੁਸੀਂ ਆਪ ਹੋ, ਫਿਰ ਪੰਜਾਬ ਬਚਾਉਣਾ ਕਿਹਦੇ ਕੋਲ ਹੈ?
ਹੂੰ।
ਤਾਂ ਇਹੋ ਜਿਹੀਆਂ ਚੀਜ਼ਾਂ ਜਦੋਂ ਸਾਹਮਣੇ ਆਉਂਦੀਆਂ, ਉਦੋਂ ਜਿਹੜੇ ਇਹਨਾਂ ਦੇ ਚਿਹਰੇ ਨੰਗੇ ਹੁੰਦੇ ਆ, ਇਹਨਾਂ ਦੇ ਡਰੱਗ ਨਾਲ ਜਿਹੜਾ ਵਪਾਰ ਕਰਕੇ ਸਭ ਤੋਂ ਵੱਡਾ ਕੀਤਾ ਤਾਂ ਸਾਂਝਾ ਇਹਨਾਂ ਨੇ, ਕਸਰ ਤਾਂ ਇਕੱਠੇ ਨਹੀਂ ਛੱਡੀ, ਪਰ ਜ਼ਿਆਦਾ ਖਾਤਾ ਇਹਨਾਂ ਦੇ ਪੈਂਦਾ ਪੰਥ ਵਾਲਿਆਂ ਦੇ ਪੱਲੇ, ਜੋ ਇਹਨਾਂ ਨੇ ਹੁਣ ਤੱਕ ਜੋ ਸਿਸਟਮ ਬਣਾ ਕੇ ਤੇ ਜੋ ਪੰਜਾਬ ਦੀ ਬਰਬਾਦੀ ਸਾਹਮਣੇ ਲੈ ਕੇ ਆਂਦੀ ਹੈ।
ਜੀ। ਹੂੰ। ਹੂੰ। ਜੀ।
ਕਸਰ ਤਾਂ ਕਾਂਗਰਸ ਨੇ ਵੀ ਨਹੀਂ ਛੱਡੀ ਕਿਸੇ ਪਾਸਿਓਂ ਵੀ, ਭਾਵੇਂ ਇਹ ਇਸ ਪੱਖ ਤੋਂ ਵੇਖ ਲਈਏ 84 ਤੋਂ ਲੈ ਕੇ ਤੇ ਗਾਂਹ ਬੇਅਦਬੀ ਇਹਨਾਂ ਦੇ ਖਾਤੇ ਆ ਗਈਆਂ।
ਹੂੰ। ਹੂੰ।
ਤਾਂ ਅੱਜ ਜੇ ਪੰਜਾਬ ਦੇ ਲੋਕ ਜਾਗਦੇ ਹੋਣ ਤਾਂ ਬਹੁਤ ਕੁਝ ਦੇਖਣ ਵਾਸਤੇ ਹੈ। ਤੇ ਇਹਦੇ 'ਚ ਕਿਰਦਾਰ ਨੰਗੇ ਹੋਏ ਆ ਉਸ ਵੇਲੇ ਦੇ, ਕਿਸੇ ਨੂੰ ਪਤਾ ਹੀ ਨਹੀਂ ਸੀ ਕਿ ਬਾਦਲ ਸਾਹਿਬ ਨੂੰ ਵੀ ਪਤਾ ਸੀ ਉਸ ਟਾਈਮ ਦੇ ਵਿੱਚ ਕਿ ਜਦੋਂ ਕਾਉਂਕੇ ਸਾਹਿਬ ਪਿੱਛੇ ਫੋਨ ਕੀਤਾ ਉਹਨਾਂ ਨੇ
ਹੂੰ। ਪ੍ਰਸ਼ਾਦੇ ਲਈ।
ਹਾਂ, ਤੇ ਇਹ ਚੀਜ਼ਾਂ ਪਤਾ ਹੋਣ, ਫਿਰ ਰਿਪੋਰਟ ਤੁਹਾਡੇ ਕੋਲ ਆ ਗਈ ਹੋਵੇ 99 ਦੇ ਵਿੱਚ, ਲੋਕਾਂ ਨੂੰ ਧੋਖਾ ਕਰਕੇ ਤੁਸੀਂ 97 ਦੀ ਸਰਕਾਰ ਬਣਾਈ ਸੀ, ਵਾਅਦੇ ਕਰਕੇ ਕਿ ਅਸੀਂ ਜਿਹੜਾ ਹੈਗਾ ਔਰ ਜਿਹੜੀਆਂ ਨਾ ਪਿਛਲੇ ਟਾਈਮ ਦੇ ਵਿੱਚ ਵਧੀਕੀਆਂ ਹੋਈਆਂ, ਪੁਲਿਸ ਮੁਕਾਬਲੇ ਹੋਏ, ਜੋ ਵੀ ਤਸ਼ੱਦਦ ਹੋਇਆ, ਪੰਜਾਬ ਦੀ ਜਵਾਨੀ ਦਾ ਘਾਣ ਹੋਇਆ, ਉਹਦਾ ਇਨਸਾਫ ਦਿਵਾਵਾਂਗੇ ਅਸੀਂ। ਤੇ ਉਹ ਸਾਰੇ ਅਫਸਰਾਂ ਨੂੰ ਇਹਨਾਂ ਨੇ ਤਰੱਕੀਆਂ ਦਿੱਤੀਆਂ, DGP ਤੱਕ ਲਾਏ। ਹੁਣ ਵੀ ਜਿਹੜੀ ਹੈਗੀ ਉਸ ਚੇਨ ਦੇ ਜਿਹੜੇ ਅਗਲੀ ਲੜੀ ਹੈ ਉਹੀ ਕੰਮ ਕਰ ਰਹੀ ਹੈ। ਅੱਜ ਵੀ ਪੰਜਾਬ ਦੇ ਵਿੱਚ ਜਿਹੜੀ ਚੇਨ ਪੁਰਾਣੀ ਚੱਲੀ ਆ ਰਹੀ ਹੈ 90 ਤੋਂ ਲੈ ਕੇ, ਉਸ ਦੀ ਕੜੀ ਦੇ ਬਾਕੀ ਅਗਲੇ ਜਿਹੜੇ ਐਡਵਾਂਸ ਅਫਸਰ ਅਗਾਂਹ ਆਉਂਦੇ ਹੈ ਇਸ ਚੇਨ ਦੇ, ਉਹੀ ਹੁਣ ਡਿਊਟੀ ਕਰ ਰਹੇ। ਇਸ ਕਰਕੇ ਸਾਰੇ ਦਾ ਸਾਰਾ ਸਿਸਟਮ ਜਿਹੜਾ ਹੈਗਾ ਇਕੱਠਾ ਹੋਇਆ ਹੋਇਆ। ਇਹਨਾਂ ਤੋਂ ਭੁਲੇਖਾ ਸੀ ਥੋੜ੍ਹਾ ਬਹੁਤ, ਆਹ ਜਿਹੜੇ ਨਵੇਂ ਝਾੜੂ ਵਾਲੇ ਤੇ ਮਿੱਟੀ ਦੇ ਪੁੱਤ ਜਿਹੜੇ ਕਹਿੰਦੇ ਸੀ ਆਏ ਘਰਾਂ ਦੇ ਵਿੱਚੋਂ, ਤੇ ਇਹ ਉਹਨਾਂ ਤੋਂ ਵੱਧ ਕੇ ਸਾਬਤ ਹੋਏ ਵੇ। ਤਾਂ ਸੋ ਇਹ ਜਿਹੜਾ ਰਿਪੋਰਟ ਦਾ ਇਸ ਟਾਈਮ 'ਚ ਆਉਣਾ ਤੇ ਉਹਦੇ ਸਾਹਮਣੇ ਲੋਕਾਂ ਦੇ ਕਚਹਿਰੀ ਵਿੱਚ ਇਹਨਾਂ ਦੀ ਚੀਜ਼ਾਂ ਦਾ ਚਰਚਾ ਹੋਣਾ, ਤਾਂ ਉਹ ਬਹੁਤ ਇਸ ਗੱਲ ਨੂੰ ਮੈਂ ਪੰਜਾਬ ਦੇ ਇਸ ਇੱਕ ਚੰਗੇ ਪੱਖ ਵਜੋਂ ਲਵਾਂਗਾ, ਕਿਉਂਕਿ ਇਹਨਾਂ ਦੇ ਚਿਹਰੇ ਨੰਗੇ ਹੋ ਰਹੇ ਆ। ਇਹ ਫਿਰ ਲੋਕ ਜਿਹੜੇ ਹੈਗੇ ਪੰਜਾਬ ਨੂੰ ਲੁੱਟਣ ਦੀਆਂ ਦੁਬਾਰਾ ਸਕੀਮਾਂ ਕਰ ਰਹੇ ਆ। ਪਰ ਆਉਣ ਵਾਲੇ ਸਮੇਂ ਵਿੱਚ ਜਿਵੇਂ ਜਿਵੇਂ ਇਹੋ ਜਿਹੀਆਂ ਗੱਲਾਂ ਹੋਣਗੀਆਂ, ਉਹਨੂੰ ਸੱਥਾਂ ਵਿੱਚ ਜਾ ਕੇ ਦੱਸਣ ਵਾਸਤੇ ਵੀ ਸਾਡੇ ਵਰਗੇ ਕੁਝ ਲੋਕ ਅਜੇ ਜਿਉਂਦੇ। ਤੋ ਅਸੀਂ ਇਹ ਬੀੜਾ ਚੱਕਿਆ ਹੋਇਆ। ਹੁਣ ਵੀ ਮਤਲਬ ਅੱਜ ਵੀ ਮੈਂ ਕੁਝ ਪਿੰਡਾਂ ਵਿੱਚ ਜਾ ਕੇ ਆਇਆ, ਪਿੰਡਾਂ ਦੀਆਂ ਸੱਥਾਂ ਵਿੱਚ ਜਾ ਕੇ ਆਮ ਪਿੰਡ ਵਾਸੀ ਨੂੰ ਜਗਾਉਣਾ ਅੱਜ ਦੀ ਜਿਹੜੀ ਲੋੜ ਹੈ। ਪੰਜਾਬੀ ਜਿਹੜਾ ਹੈਗਾ ਜਾਗਿਆ ਹੋਣਾ ਚਾਹੀਦਾ ਤਾਂ ਕਿ ਉਹਨੂੰ ਪਤਾ ਲੱਗੇ ਕਿ ਇਹ ਜਿਹੜੀਆਂ ਹੁਣ ਤੱਕ ਦੀਆਂ ਸਟੈਬਲਿਸ਼ ਪਾਰਟੀਆਂ ਸਣੇ ਇਹਨਾਂ ਦੇ ਜਿਹੜੇ ਹੁਣ ਤਾਂ ਜੇ ਸਾਰੇ ਦੇ ਸਾਰੇ ਪੰਜਾਬ ਦੇ ਲੁਟੇਰੇ ਹੈ। ਤੇ ਇਹ ਲੁੱਟ ਖੋਹ ਜਿਸ ਤਰ੍ਹਾਂ ਦੀ ਵੀ ਹੋਈ, ਭਾਵੇਂ ਉਹ ਡਰੱਗ ਨਾਲ ਹੁਣ ਹੋ ਰਹੀ ਹੈ ਜਾਂ ਅੱਤਵਾਦ ਦੇ ਸਮੇਂ ਦੇ ਵਿੱਚ ਪੂਰੀ ਦੀ ਪੂਰੀ ਸਾਡੀ ਪੀੜ੍ਹੀ ਖਤਮ ਕੀਤੀ ਗਈ ਹੈ ਜਾਂ ਸਾਡੀ ਤੋਂ ਵਿੱਦਿਆ ਖੋਹ ਲਈ ਗਈ ਹੈ ਜਾਂ ਸਾਡਾ ਪ੍ਰਵਾਸ ਹੋ ਰਿਹਾ ਹੈ, ਇਹ ਸਾਰੇ ਦੀ ਸਾਰੀਆਂ ਸਾਜ਼ਿਸ਼ਾਂ ਦੇ ਵਿੱਚ ਇਹ ਸਾਰੇ ਹਮਾਮ ਦੇ ਵਿੱਚ ਨੰਗੇ ਔਰ ਇਕੱਠੇ।
ਜਿਹੜੀ 98 ਚ ਰਿਪੋਰਟ ਆਉਂਦੀ ਹੈ ਬੀਪੀ ਤਿਵਾੜੀ ਦੀ, ਅੰਡਰ ਟੇਬਲ ਕਰ ਦੇਣਾ, 2000 ਦੇ ਵਿੱਚ ਕੈਪਟਨ ਸਾਹਿਬ ਦੀ ਸਰਕਾਰ ਬਣਦੀ ਹੈ, ਉਸ ਤੋਂ ਬਾਅਦ ਨਵੀਂ ਸਿੱਟ ਬਣਾ ਕੇ ਤੇ ਇਹ ਸਾਬਤ ਕਰ ਦੇਣਾ ਕਿ ਉਹ ਤਾਂ ਭਗੌੜੇ ਆ, ਜਿੰਨਾ ਤਸ਼ੱਦਦ ਹੋਇਆ ਮੁੱਖ ਗਵਾਹ ਹੋਣ, ਸਾਰਾ ਕੁਝ ਹੋਵੇ। ਉਸ ਤੋਂ ਬਾਅਦ ਫਿਰ ਸਰਕਾਰ 10 ਸਾਲ ਪੰਥਕ ਰਹੀ ਹੈ, ਜਿਵੇਂ ਭਾਵੇਂ ਤੁਸੀਂ ਗੱਲ ਕੀਤੀ ਹੋਈ ਆ। ਫਿਰ ਉਸ ਤੋਂ ਬਾਅਦ ਕਾਂਗਰਸ ਆਈ ਹੈ। ਇਹ ਕੀ ਆਪਸ ਦੇ ਵਿੱਚ ਇੱਕ ਦੂਜੇ ਨੂੰ ਵਾਰੀ ਵੱਟਾ ਖੇਡ ਕੇ ਬਚਾਉਂਦੇ ਰਹੇ?
ਤੁਸੀਂ ਵੀ ਬਿਆਨ ਪੜ੍ਹੇ ਹੋਣਗੇ, ਕਿਸੇ ਜਥੇਦਾਰ ਸ਼ਾਇਦ ਕੋਈ ਪ੍ਰੇਮ ਸਿੰਘ ਚੰਦੂਮਾਜਰਾ ਨਾਲ ਜਾਂ ਤਾਂ ਉਹ ਵਾਰਤਾਲਾਪ ਹੈ ਪ੍ਰਕਾਸ਼ ਸਿੰਘ ਬਾਦਲ ਦਾ ਜਾਂ ਕਿਸੇ ਹੋਰ ਨਾਲ, ਮੇਰੇ ਉਵੇਂ ਧਿਆਨ 'ਚ ਨਹੀਂ। ਜਦੋਂ ਉਹਨਾਂ ਨੇ ਕਿਹਾ ਵੀ ਆਪਾਂ ਹੁਣ ਇਹ ਰਿਪੋਰਟ ਆ ਗਈ ਇਹਦੇ ਤੇ ਕੋਈ ਕਰੀਏ, ਤਾਂ ਅੱਗੋਂ ਪ੍ਰਕਾਸ਼ ਸਿੰਘ ਬਾਦਲ ਦਾ ਇਹ ਸੀਗਾ ਵੀ ਇਹ ਚੰਗਾ ਹੋ ਗਿਆ ਬੇਅੰਤ ਸਿੰਘ ਕੰਮ ਨਿਬੇੜ ਗਿਆ, ਨਹੀਂ ਤਾਂ ਸਾਨੂੰ ਨਿਬੇੜਨਾ ਪੈਣਾ ਸੀ। ਇਹ ਮੈਂ ਪੜ੍ਹਿਆ ਹੋਇਆ ਆਪਣੇ ਸੋਸ਼ਲ ਮੀਡੀਆ ਤੇ। ਉਹ ਕਹਿੰਦੇ ਜਥੇਦਾਰ ਜੀ ਵੀ ਇਹ ਜਿਹੜਾ ਗੰਦ ਜਿਹੜਾ ਨਿਬੇੜ ਗਿਆ ਜਿਹੜੇ ਸਾਡੇ ਨੌਜਵਾਨਾਂ ਦੇ ਘਾਣ ਨੂੰ, ਇਹ ਗੱਲ ਕਹੀ ਵੀ ਜਿਹੜਾ ਸਫਾਈ ਕਰ ਗਿਆ ਬੇਅੰਤ ਸਿੰਘ, ਇਹ ਸਾਨੂੰ ਕਰਨੀ ਪੈਣੀ ਸੀ, ਚੰਗਾ ਹੋਇਆ। ਤੇ ਇਹ ਜਿਹੜੀ ਹੁਣ ਇਹ ਜਿਹੜੇ ਪੱਟੇ ਹੋਏ ਮੁਰਦੇ ਆਪਾਂ ਹੁਣ ਨਾ ਪੱਟੀਏ। ਆਹ ਗੱਲਾਂ ਜੀ ਮਤਲਬ ਉਦੋਂ ਹੋਈਆਂ ਹੋਣ। ਈਵਨ ਵਿਧਾਨ ਸਭਾ ਵਿੱਚ ਵੀ ਮੇਰੇ ਖਿਆਲ ਕੋਈ ਅਰਸ਼ੀ MLA ਸੀ, ਉਹਨਾਂ ਨੇ ਗੱਲ ਚੱਕੀ ਸੀਗੀ ਤੇ ਉਦੋਂ ਵੀ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਸੀ ਜੀ ਹੁਣ ਪੱਟੇ ਹੋਏ ਗੜੇ ਹੋਏ ਮੁਰਦੇ ਨਾ ਚੱਕੀਏ ਜੀ, ਆਪਾਂ ਗਾਂਹ ਨੂੰ ਤੁਰੀਏ ਜੀ। ਤੇ ਗਾਂਹ ਨੂੰ ਤੁਰ ਕੇ ਵੇਖ ਲਓ ਪੰਜਾਬ ਕਿੱਥੇ ਲੈ ਜਾਂਦਾ। ਤੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਹੁਣ ਅਵੇਲੇਬਲ ਹੈ। ਹੁਣ ਇਹ ਨਹੀਂ ਹੈਗਾ ਝੂਠ ਜਿਹੜੇ ਹੈਗੇ ਆ ਉਹ ਨੱਪੇ ਨਹੀਂ ਜਾਂਦੇ, ਸਮਾਂ ਪਾ ਕੇ ਬਾਹਰ ਆ ਜਾਂਦੇ ਆ। ਤੋ ਅੱਜ ਜੋ ਇਹ ਫਿਰ ਮੈਂ ਕਹਾਂਗਾ ਕਿ ਜਿਹੜਾ ਇਸ ਟਾਈਮ ਦੇ ਵਿੱਚ
ਜਿਹੜੇ ਫਿਰ ਪੰਥਕ ਹੋਣ ਦਾ, ਪੰਜਾਬ ਦੇ ਪੁੱਤ ਹੋਣ ਦਾ, ਜਿਵੇਂ ਹੁਣ ਪੰਜਾਬ ਬਚਾਓ ਰੈਲੀ ਵਾਲੀ ਗੱਲ ਆ ਗਈ ਜਾਂ ਇਹ ਚੀਜ਼ਾਂ ਚੱਲਦੀਆਂ, ਤੇ ਫਿਰ ਇੱਥੇ ਸਿਆਸੀ ਲੋਕਾਂ ਨੂੰ ਕਿੱਥੇ ਖੜੇ ਦੇਖਦੇ ਹੋ?
ਮੈਂ ਤੁਹਾਨੂੰ ਆਪਣੀ ਗੱਲ 'ਚ ਸਾਰੀ 'ਚ ਇਹੀ ਦਿਖਾਈ ਦਿੰਦਾ ਕਿ ਮੈਂ ਬੇਸ਼ੱਕ ਆਪਾਂ ਸਾਰਾ ਫੋਕਸ ਅਸੀਂ ਅਕਾਲੀ ਦਲ ਤੇ ਆਉਣ ਦੀ ਕੋਸ਼ਿਸ਼ ਹੋ ਰਹੀ ਹੈ ਵੀ ਅਕਾਲੀ ਦਲ ਦੇ ਆਹ ਕੁਛ ਕੀਤਾ, ਪਰ ਮੈਂ ਨਾਲ ਕਾਂਗਰਸ ਵੀ ਲੈ ਕੇ ਆਇਆ ਤੁਹਾਡੇ ਵੀ 93 ਵਿੱਚ ਉਹਨਾਂ ਦੇ ਵੇਲੇ ਹੋਇਆ, ਉਦੋਂ ਬਾਅਦ ਉਹਨਾਂ ਦੀ ਸਰਕਾਰਾਂ ਤਿੰਨ ਵਾਰੀ ਉਹਨਾਂ ਦੀਆਂ ਆਈਆਂ, ਬਰਾਬਰ ਬਰਾਬਰ ਹੀ ਆ ਗਿਆ ਨਾ, ਤਿੰਨ ਤਿੰਨ ਸਰਕਾਰਾਂ ਹੀ ਬਣਦੀਆਂ। ਜੇ ਤੁਸੀਂ 92, 93 ਤੋਂ 30 ਤੱਕ ਲਾਓਗੇ ਤਾਂ ਤਿੰਨ ਸਰਕਾਰਾਂ ਉਹਨਾਂ ਦੀਆਂ, ਤਿੰਨ ਉਹਨਾਂ ਦੀਆਂ, ਤਾਂ ਸੇਮ ਹੀ ਬਰਾਬਰ ਦੇ ਇਹ ਹਿੱਸੇਦਾਰ ਰਹਿ ਗਏ। ਡਰੱਗ ਦੇ ਧੰਦੇ ਵਿੱਚ ਤਾਂ ਲਾ ਲਓ, ਇਹੋ ਜਿਹੇ ਕਾਲੇ ਕਾਰਨਾਮੇ ਦੇ ਵਿੱਚ ਤਾਂ ਲਾ ਲਓ, ਜੋ ਘਾਣ ਜਵਾਨੀ ਦਾ ਹੋਇਆ ਉਦੋਂ ਤਾਂ ਸਿੱਧਾ ਡਾਇਰੈਕਟਲੀ ਕਾਂਗਰਸ ਜ਼ਿੰਮੇਵਾਰ ਦਿਸਦੀ ਹੈ। 84 ਤੋਂ ਲਾ ਲਓ, ਜਦੋਂ ਰਾਸ਼ਟਰਪਤੀ ਰਾਜ ਵੀ ਸੀਗਾ ਜਾਂ ਗਵਰਨਰ ਰਾਜ ਸੀਗਾ ਸਾਡੇ, ਉਦੋਂ ਵੀ ਤਾਂ ਕਾਂਗਰਸ ਦੀ ਹਕੂਮਤ ਹੀ ਸੀ ਸੈਂਟਰ ਦੇ ਵਿੱਚ। ਤਾਂ ਇੰਨੀਆਂ ਧੱਕੇ ਜਿਹੜੇ ਹੋਏ ਵੇ ਕਾਂਗਰਸ ਦਾ ਤਾਂ ਚਲੋ ਆਪਾਂ ਕਹਿ ਦਿੰਦੇ ਕਿ ਦੁਸ਼ਮਣ ਜਮਾਤ ਹੈ, ਪਰ ਜਿਹੜੇ ਪਿੱਠ 'ਚ ਖੰਜਰ ਉਹ ਵਰਦੀਆਂ ਪਾ ਕੇ ਮਾਰਦੇ ਆ ਜਿਹੜੇ ਕਿ ਦਿਖਾਈ ਦਿੰਦੇ ਹੋਣ ਤੁਹਾਡੇ ਹੱਕ ਦੇ ਜਾਂ ਤੁਹਾਡੇ ਮਤਲਬ ਹਾ ਦਾ ਨਾਰਾ ਮਾਰਨ ਵਾਲੇ, ਤੇ ਹੁਣ ਉਹਨਾਂ ਕੋਲ ਜਿਹੜੀ ਖੰਜਰ ਛਪਾਏ ਹੋਏ, ਠੀਕ ਹੈ, ਆਪਣੀਆਂ ਜਿਹੜੀਆਂ ਬੁੱਕਲਾਂ ਦੇ ਵਿੱਚ, ਉਹ ਪੰਜਾਬ ਦਾ ਘਾਣ ਜਿਹੜਾ ਇਹਨਾਂ ਨੇ ਅਕਾਲੀਆਂ ਨੇ ਜਿਹੜਾ ਕੀਤਾ ਉਹਦਾ ਦੁੱਖ ਸਭ ਤੋਂ ਜ਼ਿਆਦਾ ਹੈ, ਕਿਉਂਕਿ ਉਹ ਤਾਂ ਨੰਗੇ ਚਿੱਟੇ ਹੋ ਕੇ ਕਰਦੇ ਹੀ ਹੈ। ਇਹਨਾਂ ਨੇ ਲੁੱਕ ਕੇ ਜਿਹੜਾ ਦੁਸ਼ਮਣੀ ਜਿਹੜੀ ਕੱਢੀ ਹੈ ਪੰਜਾਬ ਦੇ ਨਾਲ। ਜਿਵੇਂ ਹੁਣ ਇਹਨਾਂ ਨੂੰ ਆਪਾਂ ਆਪ ਵਾਲਿਆਂ ਨੂੰ ਕਿਉਂ ਲੋਕ ਜ਼ਿਆਦਾ ਨਫ਼ਰਤ ਦੇ ਪਾਤਰ ਬਣ ਰਹੇ, ਕਿਉਂਕਿ ਇਹਨਾਂ ਤੇ ਇਤਬਾਰ ਬਹੁਤ ਵੱਡਾ ਕੀਤਾ ਸੀਗਾ, ਦੋ ਪਾਰਟੀਆਂ ਨੂੰ ਨਕਾਰਿਆ ਸੀਗਾ, ਤੇ ਇਸ ਕਰਕੇ ਸੀ ਵੀ ਚਲੋ ਇਹ ਕੁਛ ਨਾ ਕੁਛ ਕਰਨਗੇ, ਤੇ ਇਹਨਾਂ ਨੇ ਤਾਂ ਬਿਲਕੁਲ ਸਿਰੇ ਹੀ ਲਾ ਦਿੱਤਾ। ਤਾਂ ਇਸ ਕਰਕੇ ਪੋਲੀਟੀਕਲ ਸਿਸਟਮ ਜਿਹੜਾ ਸਾਰੇ ਦਾ ਸਾਰਾ, ਕੀ ਇਹਨਾਂ ਦੀ ਮਜਬੂਰੀ ਹੈ, ਕੀ ਇਹਨਾਂ ਦੇ ਲਾਲਚ ਹੈ, ਇਹ ਸਭ ਸਾਡੇ ਵੱਸ ਤੋਂ ਬਾਹਰ ਹੈ। ਮੈਂ ਇਸ ਸਿਸਟਮ ਦਾ ਪਾਰਟ ਰਿਹਾ, 32 ਸਾਲ ਜਿਹੜੀ ਨੌਕਰੀ ਹੈ ਉਹਦੇ ਵਿੱਚ ਬਹੁਤ ਕੁਝ ਵੇਖਿਆ, ਪਰ ਜਿਹੜੇ ਹਾਲਾਤ ਆ ਹੁਣ ਪਿਛਲੇ 5, 10, 15 ਸਾਲਾਂ ਤੋਂ ਹੋਏ ਵੇ, ਉਹ ਜਿਹੜਾ ਹੈ ਬਹੁਤ ਜ਼ਿਆਦਾ ਉਹ ਹੈ। ਬਾਕੀ ਅਸੀਂ ਆਪ ਖੁਦ ਵਰਦੀ ਦੀ ਕੈਦ ਵਿੱਚ ਸੀ, ਬਹੁਤ ਚੀਜ਼ਾਂ ਪਹਿਲਾਂ ਨਹੀਂ ਦੱਸੀਆਂ ਜਾ ਸਕਦੀਆਂ ਸੀ। ਬੜੇ ਲੋਕ ਕੁਐਸਚਨ ਕਰ ਲੈਂਦੇ, ਤੁਸੀਂ ਪਹਿਲਾਂ ਕਿਉਂ ਨਹੀਂ ਕਿਹਾ? ਮੈਂ ਦੱਸਦਾ ਹੁੰਦਾ ਵੀ ਪਹਿਲਾਂ ਕੈਦ ਸੀ ਭਾਈ, ਕੈਦ ਵਿੱਚੋਂ ਕਿਵੇਂ ਬੋਲ ਸਕਦਾ, ਕੈਦ ਟੁੱਟੀ ਹੈ ਤਾਂ ਫਿਰ ਅਸੀਂ ਗੱਲ ਕਰਨ ਲੱਗੇ ਹੋਏ, ਉਦੋਂ ਬਾਅਦ ਕਦੇ ਗੱਲ ਤੋਂ ਵਾਪਸ ਨਹੀਂ ਹੋਏ ਅੱਜ ਤੱਕ। ਜਿਹੜੀ ਹੈਗੀ ਜਦੋਂ ਦੀ ਇਹ ਗੱਲ ਸ਼ੁਰੂ ਹੋਈ ਹੈ, ਆਪਦੀ ਉਸੇ ਗੱਲ ਤੇ ਖੜ੍ਹ ਕੇ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਨੌਕਰੀ ਵੀ ਗਵਾਈ ਹੈ, ਡਿਸਮਿਸ ਵੀ ਹੋਏ ਹਾਂ, ਜੇਲ੍ਹ ਵੀ ਜਾ ਆਏ, ਸਾਰਾ ਕੁਝ ਹੋ ਗਿਆ, ਪਰ ਆਪਦੀ ਗੱਲ ਜਿਹੜੀ ਹੈਗੀ ਕਹਿਣ ਦੀ ਸਮਰੱਥਾ ਪਰਮਾਤਮਾ ਨੇ ਅੱਜ ਤੱਕ ਬਖਸ਼ੀ ਹੋਈ ਹੈ। ਕੱਲ੍ਹ ਪਰਮਾਤਮਾ ਦਿਨ ਦੇਊਗਾ ਤਾਂ ਵੇਖੀ ਜਾਊਗੀ।
ਪੰਜਾਬ ਦਾ ਭਲਾ ਕਿਵੇਂ ਹੋ ਸਕਦਾ ਫਿਰ?
ਪੰਜਾਬ ਦਾ ਭਲਾ ਪੰਜਾਬ ਦੇ ਲੋਕ ਕਰਨਗੇ ਜੀ, ਹੋਰ ਨਹੀਂ ਕਿਸੇ ਨੇ ਕਰਨਾ। ਸਿੱਧੀ ਜਿਹੀ ਗੱਲ ਹੈ। ਕੱਲ੍ਹ ਨੂੰ ਕੋਈ ਨਵੀਂ ਸਰਕਾਰ ਬਣਾ ਲਓ।
ਪੋਲੀਟੀਕਲ ਲੋਕਾਂ ਤੇ ਵਿਸ਼ਵਾਸ ਨਹੀਂ ਰੱਖਣਾ ਚਾਹੀਦਾ?
ਬਿਲਕੁਲ ਨਹੀਂ, ਪੋਲੀਟੀਕਲ ਲੋਕਾਂ ਕੋਲ ਹੈ ਹੀ ਨਹੀਂ ਦੇਣ ਨੂੰ ਕੁਛ। ਜੇ ਹੁੰਦਾ ਤੇ ਕੁਛ ਨਾ ਕੁਛ ਦਿੰਦੇ ਨਾ। ਇਹਨਾਂ ਦੇ ਸਿਸਟਮ, ਇਹਨਾਂ ਦੇ ਪੱਲੇ ਹੀ ਕੁਛ ਨਹੀਂ ਹੈਗਾ। ਇੱਕ ਸਿਸਟਮ ਜਿਹੜਾ ਕੰਮ ਕਰ ਰਿਹਾ, ਜਿਹਦੇ ਵਿੱਚ ਤੁਹਾਡਾ ਬਿਊਰੋਕਰੇਟ ਵੀ ਹੈ, ਤੁਹਾਡਾ ਪੋਲੀਟੀਸ਼ਨ ਵੀ ਹੈ, ਤੁਹਾਡਾ ਜੁਡੀਸ਼ੀਅਲ ਸਿਸਟਮ ਵੀ ਹੈਗਾ, ਸਾਰੇ ਦਾ ਸਾਰਾ ਇੱਕ ਸਿਸਟਮ ਦਾ ਗੁਲਾਮ ਹੈ। ਤੇ ਈਵਨ ਮੈਂ ਤਾਂ ਕਹਿੰਦਾ ਜਿਹੜੇ ਸਰਕਾਰਾਂ ਹੈਗੀਆਂ ਸੈਂਟਰ ਦੀਆਂ, ਉਹ ਵੀ ਕਿਸੇ ਸਿਸਟਮ ਦੀਆਂ ਗੁਲਾਮ ਹੈ। ਤਾਂ ਅਸੀਂ ਤਾਂ ਆਪਣਾ ਆਪ ਬਚਾ ਸਕਦੇ ਹਾਂ, ਉਹ ਬਚਾਵਾਂਗੇ ਪਿੱਛੇ ਨੂੰ ਆ ਕੇ। ਪਿੱਛੇ ਪਰਿਵਾਰ ਤੋੜੇ, ਸੱਥਾਂ ਤੋੜੀਆਂ। ਅੱਜ ਕਿਉਂ ਗੱਲਾਂ ਕਰਦੇ ਹਾਂ ਅਸੀਂ ਵੀ ਪੰਜਾਬ ਕਿਵੇਂ ਬਚੂਗਾ? ਪੰਜਾਬ ਕੋਈ ਵੱਖਰੀ ਚੀਜ਼ ਤਾਂ ਨਹੀਂ, ਪੰਜਾਬ ਪਿੰਡਾਂ ਦਾ ਨਾਂ ਹੈ 13,000 ਦਾ।
ਬਿਲਕੁਲ।
ਤੋਂ ਇੱਕ ਇੱਕ ਪਿੰਡ ਜਦੋਂ ਇਹ ਜਾਗ ਪਊਗਾ ਅਸੀਂ ਆਪਦਾ ਪਿੰਡ ਬਚਾ ਲਈਏ ਤੇ ਪੰਜਾਬ ਬਚ ਜਾਊਗਾ। ਤੇ ਪਿੰਡ ਬਚਾਉਣ ਵਾਸਤੇ ਕਿਸੇ ਸਰਕਾਰ ਦੀ ਲੋੜ ਨਹੀਂ ਹੈ, ਪਿੰਡ ਬਚਾਉਣ ਵਾਸਤੇ ਇਹ ਜਾਗਣ ਦੀ ਲੋੜ ਹੈ ਕਿ ਸਮਰੱਥਾ ਸਾਡੇ ਵਿੱਚ ਹੈ, ਮਾਲਕ ਅਸੀਂ ਹੈ, ਜ਼ਮੀਨਾਂ ਸਾਡੀਆਂ, ਦਾਤੇ ਅਸੀਂ ਹੈਗੇ ਹਾਂ, ਅੰਨਦਾਤੇ ਸਾਨੂੰ ਕਿਹਾ ਜਾਂਦਾ ਤੇ ਅਸੀਂ ਭਿਖਾਰੀ ਬਣਾ ਦਿੱਤੇ ਗਏ ਹਾਂ ਸਾਜ਼ਿਸ਼ਾਂ ਦੇ ਵਿੱਚ। ਜਦੋਂ ਇਹ ਜਾਣਕਾਰੀ ਹੋ ਜਾਊਗੀ, ਜਦੋਂ ਅਸੀਂ ਆਪਣੇ ਸਰਪੰਚ ਜਿਹੜੇ ਹੈਗੇ ਬਿਨਾਂ ਇਲੈਕਸ਼ਨ ਤੋਂ ਚੁਣਨ ਲੱਗ ਜਾਂਗੇ, ਜਦੋਂ ਅਸੀਂ ਆਪਣੀ ਗ੍ਰਾਮ ਸਭਾ ਦੀ ਤਾਕਤ ਨੂੰ ਪਛਾਣ ਲਾਂਗੇ, ਤੇ ਗ੍ਰਾਮ ਸਭਾ ਦੀ ਤਾਂ ਜਿਹੜੇ ਮਤਾ ਉਹ ਤਾਂ ਸੁਪਰੀਮ ਕੋਰਟ ਵੀ ਤੁਹਾਡੀ ਮੁਲਕ ਦੀ ਨਹੀਂ ਹਿਲਾ ਸਕਦੀ। ਇਹ ਚੀਜ਼ ਦੀ ਜਾਣਕਾਰੀ ਜਦੋਂ ਹੋਊਗੀ ਤਾਂ ਜਿਹੜੀ ਪੰਜਾਬ ਨੂੰ ਬਚਾਉਣਾ ਪੰਜਾਬੀਆਂ ਨੇ ਆਪ ਹੈ ਔਰ ਪੰਜਾਬੀ ਬਣਨਾ ਪਊਗਾ। ਪੰਜਾਬ ਨੂੰ ਹਿੰਦੂ, ਸਿੱਖ, ਮੁਸਲਮ, ਈਸਾਈ ਬਣ ਕੇ ਨਹੀਂ ਬਚਾਇਆ ਜਾ ਸਕਦਾ।
ਤੁਸੀਂ
ਇਹ ਵੰਡੀਆਂ ਤੋੜਨੀਆਂ ਪੈਣਗੀਆਂ, ਪੰਜਾਬੀ ਬਣਨਾ ਪਊਗਾ, ਧਰਤੀ ਦੇ ਪੁੱਤ ਬਣਨਾ ਪਊਗਾ, ਤਾਂ ਪੰਜਾਬ ਦਾ ਕੁਝ ਨਹੀਂ ਵਿਗੜਿਆ, ਪੰਜਾਬ ਬਚ ਸਕਦਾ। ਪਰ ਅੱਜ ਜੋ ਹਾਲਾਤ ਹੈਗੇ ਉੱਥੇ ਬਚਣ ਵਾਸਤੇ ਕੁਝ ਵੀ ਨਹੀਂ ਹੈਗਾ। ਪੰਜਾਬੀਆਂ ਨੂੰ ਬਚਾਉਣ ਵਾਸਤੇ ਕਿਸੇ ਔਲੀਏ ਨੇ ਨਹੀਂ ਆਉਣਾ, ਕਿਸੇ ਦੇਵਤੇ ਨੇ ਨਹੀਂ ਉਤਰਨਾ, ਆਪ ਨੂੰ ਜਾਗਣਾ ਪੈਣਾ, ਪਿੱਛੇ ਹਟਣਾ ਪੈਣਾ ਉਹਨਾਂ ਚੀਜ਼ਾਂ ਤੋਂ, ਮਹਿੰਗੇ ਵਿਆਹਾਂ ਤੋਂ ਪਿੱਛੇ ਹਟਣਾ ਪੈਣਾ, ਹੋਰ ਜਿਹੜੇ ਹੈਗੇ ਆ 5-500 ਹਜ਼ਾਰ ਜਾਂ ਟਰੈਕਟਰ ਪਿੰਡਾਂ 'ਚ ਜਿਹੜੇ ਵਾੜੇ ਹੋਏ ਉਹਨਾਂ ਤੋਂ ਪਿੱਛੇ ਹਟਣਾ ਪੈਣਾ, ਕੋਠੀਆਂ ਵੱਡੀਆਂ ਮਕਾਨ ਕਰਜ਼ੇ ਲੈ ਕੇ ਬਣਾਏ ਇਹਨਾਂ ਚੀਜ਼ਾਂ ਤੋਂ ਪਿੱਛੇ ਹਟਣਾ ਪੈਣਾ। ਬਹੁਤ ਕੁਝ ਜਿਹੜਾ ਹੈਗਾ ਆਪਣੇ ਤੇ ਵਰਕ ਕਰਨ ਦੀ ਲੋੜ ਹੈ। ਪਿੱਛੇ ਮੁੜਾਂਗੇ ਫਿਰ ਤੁਸੀਂ ਆਉਣ ਵਾਲੇ ਸਮੇਂ 'ਚ ਆਪਣੇ ਆਪ ਨੂੰ ਬਚਾ ਸਕੋਗੇ। ਜੇ ਆਪਾਂ ਸੋਚੀਏ ਕਿ ਅਸੀਂ ਸਮੇਂ ਦੇ ਹਾਣੀ ਬਣ ਕੇ ਪੰਜਾਬ ਨੂੰ ਬਚਾ ਲਾਂਗੇ, ਉਹ ਬਿਲਕੁਲ ਨਹੀਂ ਹੋ ਸਕਦਾ, ਕਿਉਂਕਿ ਤੁਹਾਨੂੰ ਲੁੱਟ-ਪੁੱਟ ਲਿਆ ਗਿਆ ਸਾਰਾ ਬੁਰੀ ਤਰੀਕੇ ਦੇ ਨਾਲ। ਔਰ ਜਿਹੜੇ ਲੁਟੇਰੇ ਆ ਤੁਹਾਡੇ, ਉਹ ਤੁਹਾਡੇ ਰਾਖੇ, ਉਹੀ ਉਹ ਵਾੜ ਖੇਤ ਵਾਲੀ ਗੱਲ ਤੁਸੀਂ ਕਰ ਲਓ, ਉਹ ਕਲੇਮ ਕਰਦੇ ਅੱਜ ਵੀ। ਹੁਣ ਜਿਵੇਂ ਆਪਾਂ ਗੱਲ ਕੀਤੀ, ਪੰਜਾਬ ਵੀ ਇਹ ਬਚਾਉਣਗੇ, ਭਾਰਤ ਨੂੰ ਵੀ ਇਹ ਜੋੜਨਗੇ, ਜੋ ਕੁਝ ਵੀ ਤੋੜਿਆ ਹੋਇਆ ਤੇ ਤਬਾਹ ਕੀਤਾ ਤੇ ਉਹਨੂੰ ਜੋੜਨ ਦੇ ਠੇਕੇਦਾਰ ਵੀ ਇਹਨਾਂ ਕੋਲੇ। ਕਿਉਂ ਪੰਜਾਬ ਦੇ ਲੋਕਾਂ ਦੇ ਆਪਣੇ ਪੁੱਤ ਜਿਹੜੇ ਹੈਗੇ ਕੱਲ੍ਹ ਨੂੰ ਉਹ ਜਿਹੜੇ ਸਰਪੰਚੀਆਂ ਦੇ ਵਿੱਚ ਆਉਣਗੇ, ਉਹਨਾਂ 'ਚੋਂ ਲੀਡਰ ਪੈਦਾ ਕਿਉਂ ਨਹੀਂ ਹੋ ਸਕਦੇ? ਕਿਉਂ ਇਹਨਾਂ ਦੇ ਘਰਾਂ 'ਚ ਪੈਦਾ ਹੋਏ, ਸੱਪਾਂ ਦੇ ਘਰਾਂ 'ਚ ਪੈਦਾ ਹੋਏ ਸਪੋਲੀਏ ਮੈਂ ਕਹਿੰਦਾ ਹੁੰਦਾ, ਉਹੀ ਸਾਡੇ ਤੇ ਰਾਜ ਕਰਨ? ਕਿਉਂ ਪੰਜਾਬ ਦੇ ਪੁੱਤ ਜਿਹੜੇ ਆ ਆਪਣੇ ਆਪ ਨੂੰ ਮਤਲਬ ਨਹੀਂ ਪਛਾਣਨਗੇ? ਕਿਉਂ ਸਾਡੇ ਬਜ਼ੁਰਗ ਜਿਹੜੇ ਦੁਬਾਰਾ ਸਾਨੂੰ ਸੇਧ ਨਹੀਂ ਦੇ ਸਕਦੇ ਕਿ ਅਸੀਂ ਉੱਠ ਕੇ ਪਛਾਣੀਏ, ਜ਼ਮੀਨਾਂ ਦੇ ਮਾਲਕ ਬਣੀਏ, ਜਿਹੜੀਆਂ ਤੁਹਾਡੇ ਤੋਂ ਖੋਹ ਲੈਣੀਆਂ ਇਹਨਾਂ ਨੇ ਸਾਜ਼ਿਸ਼ਾਂ ਕਰਕੇ ਆਉਣ ਵਾਲੇ ਸਮੇਂ ਵਿੱਚ? ਮੈਂ ਤਾਂ ਇਸ ਤਰ੍ਹਾਂ ਦੀ ਜਾਗਰਤੀ ਜਿਹੜੀ ਪਿੰਡਾਂ ਵਿੱਚ ਕੋਸ਼ਿਸ਼ ਕਰਦੇ ਹਾਂ, ਸੱਥਾਂ ਵਿੱਚ ਜਾ ਕੇ। ਸੱਥ ਜਦੋਂ ਬਚੂਗੀ ਉਦੋਂ ਪੰਜਾਬ ਬਚੂਗਾ, ਪਿੰਡ ਜਦੋਂ ਬਚੂਗਾ ਉਦੋਂ ਪੰਜਾਬ ਬਚੂਗਾ। ਹੋਰ ਪੰਜਾਬ ਨੂੰ ਬਚਾਉਣ ਦਾ ਕੋਈ ਤਰੀਕਾ ਕਿਸੇ ਕੋਲ ਨਹੀਂ ਹੈਗਾ, ਨਾ ਹੀ ਕਿਸੇ ਨੇ ਬਚਾਉਣਾ।
ਜਿਵੇਂ ਤੁਸੀਂ ਸੱਚ ਬੋਲਦੇ ਹੋ, ਅੱਜ ਵੀ ਪਿੰਡਾਂ ਦੇ ਵਿੱਚ ਸੀ, ਪਿੰਡਾਂ ਦੇ ਵਿੱਚ ਵਰਕ ਕਰ ਰਹੇ ਹੋ, ਲੋਕਾਂ ਨੂੰ ਜਾਗਰੂਕ ਕਰ ਰਹੇ ਹੋ, ਸਰਕਾਰ ਦਬਾਉਂਦੀ ਤਾਂ ਹੋਵੇਗੀ।
ਕਰੀ ਜਾਵੇ ਸਰਕਾਰ ਕੋਲ ਦਬਾਉਂਦੀ, ਮੈਨੂੰ ਸਰਕਾਰ ਦਾ ਕੰਮ ਹੀ ਕੋਈ ਨਹੀਂ। ਸਰਕਾਰ ਤੁਹਾਨੂੰ ਝੂਠੇ ਕੇਸ ਰਜਿਸਟਰ ਕਰ ਦਿੱਤੀ ਹੈ, ਉਹ ਹੋਏ ਵੇ ਹੈ। ਸਰਕਾਰ ਤੁਹਾਨੂੰ ਜੇਲ੍ਹ ਭੇਜ ਸਕਦੀ ਹੈ, ਉਹ ਹੋਏ ਵੇ। ਸਰਕਾਰ ਤੁਹਾਡੇ ਤੋਂ ਖੋਹ ਸਕਦੀ ਜੋ ਤੁਹਾਡੇ ਕੋਲ ਹੈ, ਮੇਰੇ ਤੋਂ ਖੋਇਆ ਹੋਇਆ। ਤੇ ਇਸ ਕਰਕੇ ਹੋਰ ਮੈਂ ਇਸ ਤੋਂ ਬਾਅਦ ਮੇਰੇ ਕੋਲ ਗਵਾਉਣ ਨੂੰ ਕੁਝ ਨਹੀਂ ਹੈਗਾ ਤੇ ਚਾਹੀਦਾ ਮੈਨੂੰ ਕੁਝ ਨਹੀਂ ਹੈਗਾ। ਦੁਬਾਰਾ ਜੇਲ੍ਹ ਜਾਣ ਵਾਸਤੇ ਤਿਆਰ ਹਾਂ।
ਉਹ ਇੱਛਾ ਨਹੀਂ ਅਗਲੀ, ਮਤਲਬ ਪੰਜਾਬ ਬਾਜੇ।
ਅਗਲੀ ਇੱਛਾ ਇਹੀ ਹੈ ਨਾ ਵੀ ਇਹਨਾਂ ਕੋਲ ਕੰਮ ਹੋਵੇ ਨਾ। ਮੈਨੂੰ ਪਹਿਲੀ ਗੱਲ ਤਾਂ ਕੰਮ ਨਹੀਂ ਹੈਗਾ। ਪੰਜਾਬ ਤਾਂ ਬਚਾਉਣਾ ਅਕਾਲ ਪੁਰਖ ਨੇ, ਪਰਮਾਤਮਾ ਨੇ। ਮੇਰੇ ਵਰਗਾ ਤੁੱਛ ਬੰਦਾ ਕਿੱਥੋਂ ਪੰਜਾਬ ਬਚਾ ਦਊਗਾ? ਮੈਂ ਤਾਂ ਇੱਕ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰ ਰਿਹਾ ਜਿਹੜੀ ਕਿ ਮੈਨੂੰ ਠੀਕ ਲੱਗਦੀ ਹੈ, ਔਰ ਜਦੋਂ ਮੈਂ ਅੱਗੇ ਜਾਣਕਾਰੀ ਸਾਂਝੀ ਕਰਦਾ ਤਾਂ ਹਰ ਬੰਦਾ ਉਸ ਨੂੰ ਸਮਝਦਾ ਵੀ ਠੀਕ ਹੈ। ਆਪਣੀ ਵੀ ਗੱਲਬਾਤ ਜਿੰਨੀ ਹੁਣ ਹੋਈ ਹੈ, ਜੇ ਤੁਹਾਨੂੰ ਕੋਈ ਲੱਗਦਾ ਹੋਵੇ ਵੀ ਮੇਰੀ ਗੱਲ ਵਿੱਚ ਕਿਸੇ 'ਚ ਕਮੀ ਪੇਸ਼ੀ ਹੈ ਤਾਂ ਆਪਾਂ ਉਹਨੂੰ ਦੁਬਾਰਾ ਡਿਸਕਸ ਕਰ ਸਕਦੇ ਹਾਂ। ਜੇ ਠੀਕ ਹੈ ਤਾਂ ਫਿਰ ਅਮਲ ਲੋਕਾਂ ਨੇ ਕਰਨਾ। ਕਿੱਡੀ ਸਿੰਪਲ ਗੱਲ ਹੈ ਵੀ ਤੁਹਾਨੂੰ ਬਚਾਉਣ ਕਿਸੇ ਨੇ ਨਹੀਂ ਆਉਣਾ ਤੇ ਤੁਸੀਂ ਖੁਦ ਆਪਣੇ ਆਪ ਨੂੰ ਬਚਾ ਸਕਦੇ ਹੋ। ਤੇ ਇਹ ਗੱਲ ਕਰਨ ਦੀ ਤਕਲੀਫ ਤਾਂ ਇਹਨਾਂ ਨੂੰ ਬਹੁਤ ਹੈ। ਇੰਨਾ ਸਿੰਪਲ ਫਾਰਮੂਲਾ ਹੋ ਸਕਦਾ, ਕੁਝ ਵੀ ਨਹੀਂ ਗੱਲ, ਕੁਝ ਵੀ ਨਹੀਂ ਕਰਨਾ, ਆਪਣੇ ਆਪ ਤੇ ਜਾਗਣਾ ਤੇ ਜਾਗ ਬਚ ਜਾਣਾ। ਇਹ ਤਕਲੀਫ ਤਾਂ ਇਹਨਾਂ ਨੂੰ ਦਿੰਦੀ ਹੈ। ਜਦੋਂ ਇਹੋ ਜਿਹੀ ਜਾਗਰਤੀ ਲੋਕਾਂ 'ਚ ਆਊਗੀ ਫਿਰ ਇਹਨਾਂ ਦੇ ਜੁੱਤੀਆਂ ਮਾਰਨਗੇ ਨਾ ਪਿੰਡਾਂ 'ਚ ਗਿਆਂ ਦੇ ਉਹ।
ਮੈਂ ਤਾਂ ਕਲੀਅਰ ਹੀ ਕਰਤਾ, ਨਾਮ ਹੀ ਰੱਖ ਦਿੱਤਾ ਵੀ ਜਿਹੜੇ ਪਿੰਡਾਂ ਨੂੰ ਵੰਡਣ ਵਾਲੇ ਪੋਲੀਟੀਕਲ ਬੰਦੇ ਆ, ਉਹਨਾਂ ਨੂੰ ਦੱਲੇ ਰੱਖ ਦਿਓ ਨਾਮ ਉਹਨਾਂ ਦਾ, ਉਹਨਾਂ ਨੂੰ ਗੋਲੇ ਤੇ ਦੱਲੇ ਕਹਿਣੇ ਸ਼ੁਰੂ ਕਰੋ ਪਿੱਠ ਪਿੱਛੇ, ਆਪੇ ਤਕਲੀਫ ਹੋਊਗੀ। ਮੈਨੂੰ ਇੱਕ ਦੋ ਕਮੈਂਟਾਂ ਦੇ ਵਿੱਚ ਮੇਰੀ ਉਹ ਚੱਲਦੀ ਹੈ ਨਾ, ਤੇ ਥੱਲੇ ਗਾਲਾਂ ਕੱਢੀਆਂ ਹੋਈਆਂ ਕਿਸੇ ਨੇ, ਤੇ ਮੈਂ ਫਿਰ ਜਵਾਬ ਦਿੱਤਾ ਵੀ ਹਾਂ ਤੁਹਾਨੂੰ ਹੀ ਕਿਹਾ ਗਿਆ, ਕੋਈ ਗੱਲ ਨਹੀਂ, ਜੇ ਤੈਨੂੰ ਤਕਲੀਫ ਹੋਈ ਹੈ ਗਾਲ ਕੱਢ ਰਿਹਾ ਤਾਂ ਤੂੰ ਉਹੀ ਹੈ, ਮੈਨੂੰ ਕੋਈ ਤਕਲੀਫ ਨਹੀਂ, ਮੈਨੂੰ ਗਾਲਾਂ ਕੱਢ ਲਓ, ਮੈਨੂੰ ਜੋ ਮਰਜ਼ੀ ਕਰ ਲਓ, ਪਰ ਤੁਸੀਂ ਜੇ ਦੱਲਪਣਾ ਛੱਡੋਗੇ, ਇਹ ਲੋਕਾਂ ਨੂੰ ਵੰਡਣਾ ਛੱਡੋਗੇ, ਇਹਨਾਂ ਨੂੰ ਇੱਜੜ ਵਾਂਗੂ ਹੱਕ ਕੇ ਇਹਨਾਂ ਪਾਰਟੀਆਂ ਦੇ ਇਕੱਠਾਂ ਤੇ ਸੱਥਾਂ ਵਿੱਚ ਲਿਜਾ ਕੇ ਰੈਲੀਆਂ 'ਚ ਲਿਆਉਣਾ ਬੰਦ ਕਰੋਗੇ ਤਾਂ ਪੰਜਾਬ ਬਚੂਗਾ।
ਹੂੰ ਹੂੰ ਹੂੰ
ਤੋਂ ਪਿੰਡ ਦੇ ਜਿਹੜੇ ਕੁਛ ਮੇਨ ਆਹ 5-7 ਦੱਲੇ ਹੁੰਦੇ ਪਿੰਡ ਦੇ ਵਿੱਚ, ਉਹਨਾਂ ਨੂੰ ਪਛਾਣਨ ਦੀ ਲੋੜ ਹੈ। ਜਦੋਂ ਪਛਾਣੇ ਜਾਣਗੇ, ਨਾ ਅਸੀਂ ਰੱਖ ਦਿੱਤਾ, ਇਹ ਹੌਲੀ ਹੌਲੀ ਹੋਰ 5-4 ਮਹੀਨੇ 6 ਮਹੀਨਿਆਂ 'ਚ ਪਤਾ ਲੱਗ ਲੋਕ ਪਿੱਠ ਪਿੱਛੇ ਕਿਆ ਕਰਨਗੇ, ਆਹ ਜਾਂਦਾ ਜੀ ਦੱਲਾ, ਉਦੋਂ ਜਾਗਰਤੀ ਤਾਂ ਆਊਗੀ। ਤਾਂ ਮੈਨੂੰ ਸਖਤ ਮੈਥਡ ਤੇ ਥੋੜ੍ਹਾ ਜਿਹਾ ਦੇਣਾ ਪੈ ਰਿਹਾ ਹੈ,
ਹੂੰ ਪਰ ਜਿਹੜੀ, ਹਾਂਜੀ ਬਿਲਕੁਲ, ਜਿਹੜੀ ਗੱਲ ਤੁਹਾਡੀ ਇਹ ਆ, ਇਹ ਗੱਲ ਪੋਲੀਟੀਕਲ ਲੋਕਾਂ ਨੂੰ ਹਜਮ ਵੀ ਨਹੀਂ ਨਾ ਹੋਣੀ।
ਕਿਉਂਕਿ
ਉਹ ਕਹਿਣਗੇ ਜੇ ਇਹ ਇਕੱਠੇ ਹੋ ਗਏ ਫਿਰ ਘਰ ਨਹੀਂ ਚੱਲਣੇ, ਕੁਰਸੀਆਂ ਨਹੀਂ ਚੱਲਣੀਆਂ, ਅਗਾਂਹ ਉਹਨਾਂ ਦੀਆਂ ਪੀੜ੍ਹੀਆਂ ਰਾਜ ਕਿਵੇਂ ਕਰਨਗੀਆਂ ਸਾਡੇ ਤੇ?
ਅਸੀਂ ਕਿਉਂ ਪੀੜ੍ਹੀਆਂ ਦੇ ਰਾਜ ਕਰਾਈਏ ਇਹਨਾਂ ਦੇ? ਇਹਨਾਂ ਨੇ ਠੇਕਾ ਲਿਆ ਹੋਇਆ, ਇਹ ਪਰਮਿਟ ਲੈ ਕੇ ਜੰਮੇ ਹੋਏ ਵੀ ਇਹ ਕਰਨਗੇ। ਸਾਡੇ ਆਪਦੇ ਪੁੱਤ ਰਾਜ ਕਿਉਂ ਨਾ ਕਰਨ?
ਹੂੰ
ਸਾਡੇ ਆਪਣੇ ਪੁੱਤ ਕਿਉਂ ਨਾ MLA ਬਣਨ? ਸਾਡੇ ਆਪਣੇ ਆਮ ਘਰਾਂ 'ਚ ਉੱਠ ਕੇ ਕਿਉਂ ਨਾ ਸਰਪੰਚ ਬਣ ਕੇ ਬਾਕੀ ਪੋਲੀਟੀਕਲ ਸਿਸਟਮ ਅਸੀਂ ਆਪਣਾ ਬਣਾਵਾਂਗੇ।
ਹੂੰ
ਅੱਜ ਕਹਿੰਦੇ ਬਦਲ, ਮੈਂ ਬਦਲ ਦੇ ਲਾਂਗੇ, ਜਦੋਂ ਜਾਗੇ ਹੋਵਾਂਗੇ ਤਾਂ ਬਦਲ ਆਪੇ ਆ ਜਾਊਗਾ।
ਹੂੰ
ਬਦਲ ਤਾਂ ਆਪੇ ਹੀ ਹੈ। ਇਹ ਪੰਜਾਬ ਦੇ ਵਿੱਚੋਂ, ਪੰਜਾਬ ਦੇ ਪੁੱਤਾਂ ਦੇ ਵਿੱਚੋਂ, ਪੰਜਾਬ ਦੇ ਸਧਾਰਨ ਘਰਾਂ ਦੇ ਵਿੱਚੋਂ ਲੀਡਰਸ਼ਿਪ ਉੱਠੂਗੀ। ਇਹਨਾਂ ਨੇ ਕੁਛ ਨਹੀਂ ਕਰਨਾ ਜਿਹੜੇ ਹੁਣ ਤੱਕ ਦੇ ਲੋਕ ਹੈਗੇ। ਤੇ ਇਸ ਕਰਕੇ ਇਹ ਗੱਲ ਜਿਹੜੀ ਹੈਗੀ ਆਊਗੀ ਜਾਗਰਤੀ।
ਹੂੰ
ਮੈਂ ਇਹ ਨਹੀਂ ਕਹਿੰਦਾ ਕਿ ਮੇਰੇ ਵਰਗੇ ਬਸ ਕਹਿ ਸਕਦੇ ਹਾਂ, ਹੁਣ ਕੋਈ ਏਡੀ ਵੱਡੀ ਕੋਈ ਇਕੱਠ ਤਾਂ ਹੈ ਨਹੀਂ ਸਾਡੇ ਕੋਲ ਗੱਲ ਕਰਨ ਵਾਸਤੇ, ਪਰ ਤੁਸੀਂ ਲੋਕ ਆਏ ਹੋ, ਕੁਛ ਹੋਰ ਆਉਂਦੇ ਆ, ਸੋਸ਼ਲ ਮੀਡੀਆ ਹੈ, ਗੱਲ ਦੂਰ ਤੱਕ ਤਾਂ ਜਾਂਦੀ ਹੈ, ਸੁਣੀ ਜਾ ਰਹੀ ਹੈ, ਫਿਰ ਅਸਰ ਤਾਂ ਹੋਊਗਾ ਹੀ।
ਜੀ ਹੂੰ
ਹੁਣ ਨਹੀਂ ਤਾਂ ਹੋਰ 2 ਸਾਲ ਨੂੰ, 2 ਸਾਲਾਂ ਨੂੰ, 3 ਸਾਲਾਂ ਨੂੰ, 3 ਸਾਲ ਤੋਂ 3.5 ਸਾਲ ਤਾਂ ਜੇ ਸਰਕਾਰ ਦੇ ਪਏ।
ਪਰ ਅਗਲਾ ਸਵਾਲ ਲੋਕਾਂ ਦਾ ਇਹ ਵੀ ਹੋਊਗਾ ਕਿਤੇ ਪੋਲੀਟੀਕਲ ਤਾਂ ਨਹੀਂ ਹੋਣ ਜਾ ਰਹੇ?
ਕਿਉਂ ਨਾ ਹੋਈਏ? ਮੇਰਾ ਸਵਾਲ ਹੈ, ਜਿਹੜਾ ਬੰਦਾ ਸਵਾਲ ਕਰਦਾ ਹੈ, ਮੇਰਾ ਸਵਾਲ ਹੈ ਕਿਉਂ ਨਾ ਹੋਈਏ ਪੋਲੀਟੀਕਲ?
ਹੂੰ
ਕਮਾਲ ਦੀ ਗੱਲ ਹੈ, ਇਹ ਕੋਈ ਸਵਾਲ ਹੈ? ਕੋਈ ਬੰਦਾ ਤੁਹਾਨੂੰ ਜਗਾਉਣ ਦੀ ਗੱਲ ਕਰ ਰਿਹਾ, ਤੁਸੀਂ ਕਹਿੰਦੇ ਪੋਲੀਟੀਕਲ ਨਾ ਹੋ।
ਹੂੰ
ਜੇ ਕੋਈ ਚੰਗੇ ਬੰਦੇ ਪੋਲੀਟੀਕਲ ਹੋਣਗੇ ਤਾਂ ਹੀ ਬਚੋਗੇ।
ਜੀ।
ਹੁਣ ਸਰਕਾਰ ਕੀ ਕਰ ਸਕਦੀ ਹੈ? ਮੈਂ ਤੁਹਾਨੂੰ ਕਿਹਾ ਵੀ ਪਿੰਡ ਜਿਹੜੇ ਹੈਗੇ ਜਾਗਣਗੇ ਤਾਂ ਬਚਣਗੇ, ਪਰ ਸਰਕਾਰ ਉਸ ਕੰਮ ਦੀ ਸਪੀਡ ਨੂੰ ਕਿਤੇ ਵਧਾ ਸਕਦੀ ਹੈ ਜੇ ਸਰਕਾਰ ਸੁਹਿਰਦ ਹੋਵੇ, ਜੇ CM ਤੁਹਾਡਾ ਬੰਦੇ ਦਾ ਪੁੱਤ ਹੋਵੇ, ਹੁਣ ਤੱਕ ਤਾਂ ਕੋਈ ਹੋਇਆ ਨਹੀਂਗਾ, ਉਹਨੂੰ ਆਪਣੇ ਆਪਦੇ ਪ੍ਰਾਈਵੇਟ ਜਿਹੜੇ ਕੰਮ ਨਾ ਕਰਨੇ ਹੋਣ, ਉਹਨੇ ਆਪਦੀਆਂ ਔਲਾਦਾਂ ਨਾ ਪਾਲਣੀਆਂ ਹੋਣ, ਉਹਨੇ ਆਪਣੀਆਂ ਫੈਕਟਰੀਆਂ ਨਾ ਲਾਉਣੀਆਂ ਹੋਣ, ਉਹਨੇ ਆਪਣੇ ਵਪਾਰ ਨਾ ਕਰਨੇ ਹੋਣ, ਤੇ ਫਿਰ ਪੰਜਾਬ ਨੂੰ ਸੁਧਾਰਨ ਵਿੱਚ ਸਰਕਾਰ ਬਹੁਤ ਮਦਦ ਕਰ ਸਕਦੀ ਹੈ।
ਹੂੰ
ਸੁਧਾਰਨਾ ਅਸੀਂ ਵੀ ਹੈ, ਪਰ ਸਰਕਾਰ ਦਾ ਜਾਂ ਨਾਲ ਸਹਾਇਤਾ ਹੋ ਜੇ। ਇੱਕ ਕੁਝ ਚੀਜ਼ਾਂ ਹੈਗੀਆਂ ਪੰਜਾਬ 'ਚ, ਮੈਂ ਤੁਹਾਡੇ ਨਾਲ ਡਿਸਕਸ ਨਹੀਂ ਕਰਨੀਆਂ, ਉਹ ਜਿਹੜੀਆਂ ਅਲਾਓ ਹੋ ਜਾਣ ਤਾਂ ਪੰਜਾਬ ਇੱਕ ਮਹੀਨੇ 'ਚ ਬਚਦਾ, ਤੇ ਉਹ ਕੰਮ ਸਰਕਾਰ ਦਾ ਹੈਗਾ।
ਜੀ।
ਸਾਡੇ ਵਰਗੇ ਲੋਕ ਜਦੋਂ ਗੱਲ ਕਰਨਗੇ ਫਿਰ ਇਹ ਕਹਿਣਗੇ ਜੀ ਵੇਖੋ ਜੀ ਇਹ ਤਾਂ ਸੰਵਿਧਾਨ ਦੇ ਉਲਟ ਗੱਲ ਕਰਦੇ, ਇਹ ਆਪ ਸੰਵਿਧਾਨ ਤੋੜਦੇ, ਸਭ ਤੋਂ ਵੱਧ ਸੰਵਿਧਾਨ ਸਰਕਾਰਾਂ ਤੋੜਦੀਆਂ, ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ।
ਹੂੰ
ਤੁਹਾਡੇ ਮੇਰੇ ਵਰਗਾ ਕੋਈ ਗੱਲ ਵੀ ਕਰ ਦੇਵੇ ਤੇ ਉਹ ਸੰਵਿਧਾਨ ਦੀ ਆੜ ਤੁਹਾਨੂੰ ਫੜ ਕੇ ਅੰਦਰ ਦੇ ਦਿੰਦੇ।
ਹੂੰ
ਤੇ ਇਸ ਕਰਕੇ ਕੁਛ ਸਮਾਂ ਜਿਹੜਾ ਹੈਗਾ ਬਦਲੂਗਾ, ਪੋਲੀਟੀਕਲ ਸਿਸਟਮ, ਚੰਗੇ ਬੰਦੇ ਆਉਣਗੇ, ਹੋਰ ਕੋਈ ਹੱਲ ਨਹੀਂ ਹੈਗਾ।
ਨਵੀਂ ਸਰਕਾਰ ਜਦੋਂ ਪੰਜਾਬ ਦੇ ਵਿੱਚ ਪੈਰ ਪਾ ਰਹੀ ਸੀ, ਉਦੋਂ ਇਹ ਗੱਲ ਕਹਿੰਦੀ ਸੀ ਅਸੀਂ ਕੁਝ ਮਹੀਨਿਆਂ 'ਚ ਪੰਜਾਬ ਨੂੰ ਸੁਧਾਰ ਕੇ ਰੱਖ ਦਿਆਂਗੇ। ਕੀ ਇਹਨਾਂ ਨੂੰ ਪੰਜਾਬ ਦੀ ਕਹਾਣੀ ਨਹੀਂ ਸਮਝ ਆਈ, ਜਾਂ ਕਿ ਉਹ ਤਾਣੀ ਇੰਨੀ ਉਲਝੀ ਪਈ ਹੈ, ਜਾਂ ਕਹਾਣੀ ਕਿੱਥੇ ਉਲਝ ਗਈ?
ਨਹੀਂ ਜੀ ਨਹੀਂ, ਨਹੀਂ ਨਹੀਂ, ਇਹਨਾਂ ਦਾ ਲੱਗ ਗਿਆ ਦਾ, ਇਹ ਕੋਈ ਉਹ ਨਹੀਂ ਸੀਗਾ।
ਹਾਂ।
ਦੇਖੋ ਨਾ ਇਹਨਾਂ ਨੇ ਪੈਸੇ ਵੰਡੇ, ਨਾ ਇਹਨਾਂ ਨੇ ਸ਼ਰਾਬ ਵੰਡੀ, ਨਾ ਇਹਨਾਂ ਨੇ ਕੋਈ ਹੋਰ, ਠੀਕ ਹੈ, ਇਹਨਾਂ ਨੇ ਉਲਟਾ ਟਿਕਟਾਂ ਵੇਚੀਆਂ।
ਹੂੰ
ਪੈਸੇ ਵੱਟੇ ਨੈਚੁਰਲੀ ਇਹਨਾਂ ਦੀ ਤਕਰੀਬਨ ਤਕਰੀਬਨ ਜਿਹੜੀਆਂ ਕਰੋੜਾਂ ਜਿਹਨਾਂ ਦੀਆਂ ਵਿਕੀਆਂ ਹੋਈਆਂ, ਮੈਂ ਤਾਂ ਖੁਦ ਗਵਾਹ, ਸਾਡੇ ਕੋਲ ਵੀ ਆਏ ਸੀ ਆਫਰਾਂ, ਚਲੋ ਉਹ ਛੱਡੋ ਗੱਲ ਨੂੰ।
ਇਕੱਠੇ ਕੀਤੇ।
ਇੱਕ ਤਾਂ ਇਹਨਾਂ ਨੇ ਟਿਕਟਾਂ ਵੇਚ ਕੇ ਜਿਹੜਾ ਹੈਗਾ, ਕਿਉਂਕਿ ਇਹਨਾਂ ਨੂੰ ਵੀ ਨਹੀਂ ਪਤਾ ਸੀ 92 ਸੀਟਾਂ ਆਉਣਗੀਆਂ, ਕਿਸੇ ਨੂੰ ਵੀ ਨਹੀਂ ਪਤਾ ਸੀ 92 ਸੀਟਾਂ ਆਉਣਗੀਆਂ। ਪੰਜਾਬ ਦੇ ਲੋਕ ਅੱਕੇ ਹੋਏ ਸੀਗੇ, ਤਾਂ ਇਹਨਾਂ ਦਾ ਲੱਗਿਆ ਦਾਅ। ਤੇ ਇਹ ਬਿਲਕੁਲ ਨਾ ਤਾਂ ਇਹ ਲਿਆਕਤ ਸੀ ਇਹਨਾਂ 'ਚ, ਹੁਣ ਠੱਗਣ ਵਾਸਤੇ ਲੁੱਟਣ ਵਾਸਤੇ ਵੀ ਲਿਆਕਤ ਚਾਹੀਦੀ ਹੈ, ਹੁਣ ਉਹ ਵੀ ਨਹੀਂ ਹੈਗੀ।
ਹੂੰ ਹੂੰ
ਇਸ ਟਾਈਮ ਅਫਸਰ ਦਾ ਰਾਜ ਹੈ ਪੰਜਾਬ ਦੇ ਵਿੱਚ, ਇਹਨਾਂ ਦੇ MLA ਮੰਤਰੀਆਂ ਨੂੰ ਟੱਚ ਨਹੀਂ ਜਾਣਦੇ ਇੱਥੇ, ਉੱਥੋਂ ਦੇ ਇੰਸਪੈਕਟਰ ਹੀ, ਬਾਕੀ ਤਾਂ ਛੱਡੋ, ਇੰਸਪੈਕਟਰ ਡਿਪਟੀ ਲੈਵਲ ਦੇ ਅਧਿਕਾਰੀ ਆ।
ਹੂੰ
ਮੈਂ ਥੱਲੇ ਵੇਖ ਰਿਹਾ, ਬਰਨਾਲੇ ਨੂੰ ਵੇਖ ਰਿਹਾ, ਉਹ MLA ਨੂੰ ਪੁੱਛਦਾ ਕੋਈ ਨਹੀਂ ਗਾ, ਠੀਕ ਹੈ।
ਹੂੰ
MLA ਤੁਰੇ ਫਿਰਦੇ ਆ ਇੰਸਪੈਕਟਰਾਂ ਦੇ ਮਗਰ, SHO ਦੇ ਘਰ, ਡਿਪਟੀਆਂ ਦੇ ਘਰਾਂ ਦੇ ਵਿੱਚ। ਇਹ ਹੁੰਦੇ MLA। MLA DGP ਤੋਂ ਸੀਨੀਅਰ ਹੈ, ਇਹਨਾਂ ਨੂੰ ਆਪਦੀ ਕੀਮਤ ਹੀ ਨਹੀਂ ਪਤਾ। ਤੇ ਇਸ ਕਰਕੇ ਜਦੋਂ ਇਹੋ ਜਿਹੇ ਲੋਕਾਂ ਕੋਲ ਰਾਜ ਹੋਊਗਾ ਤਾਂ ਹਾਲਾਤ ਇਹੀ ਹੋਣਗੇ। ਇਹ ਬਿਲਕੁਲ ਫ੍ਰੀ ਫੰਡ ਵਿੱਚ ਆਏ ਹੋਏ ਆ ਤੇ ਦਾਅ ਲੱਗਿਆ ਹੋਇਆ, ਲੁੱਟਣ ਤੋਂ ਹੱਥਾਂ ਲੱਗਿਆ, ਪਤਾ ਦੁਬਾਰਾ ਲੋਕਾਂ ਨੇ ਜੁੱਤੀਆਂ ਮਾਰਨੀਆਂ ਹੀ ਮਾਰਨੀਆਂ। ਪੰਜਾਬ ਨੂੰ ਬਦਲਣ ਦੀ ਲੋੜ ਹੈ, ਪੰਜਾਬ ਨੂੰ ਚੌਥੇ ਬਦਲ ਦੀ ਲੋੜ ਹੈ। ਜਿਨ੍ਹਾਂ ਗੱਲਾਂ ਦੀ ਮੈਂ ਕਰ ਰਿਹਾ ਗੱਲ ਪੰਜਾਬ ਦੇ ਪੁੱਤਾਂ ਦੀ, ਉਹਨਾਂ ਦੀਆਂ ਸਰਕਾਰਾਂ ਬਣਨਗੀਆਂ। ਕਿਉਂ ਨਹੀਂ ਪੋਲੀਟੀਕਲ ਹੋਵਾਂਗੇ? ਮੇਰਾ ਅਗਲਾ ਸਵਾਲ ਜਿਹੜਾ ਮੈਨੂੰ ਪੁੱਛਦਾ, ਮੈਂ ਉਹਨੂੰ ਕਹਿੰਦਾ ਵੀ ਕਿਉਂ ਨਾ ਹੋਈ ਹੈ ਪੋਲੀਟੀਕਲ?
ਇਹ ਬਦਲਾਅ 27 ਚ 24 ਚ ਕਦੋਂ ਆ ਸਕਦਾ?
ਇਹ ਤਾਂ ਅਕਾਲ ਪੁਰਖ ਜਾਣਦਾ। 24 ਚ ਤਾਂ ਕਿੱਥੋਂ ਆ ਜਾਊਗਾ? 24 ਤਾਂ ਆਈ ਖੜੀ ਹੈ। 24 ਤਾਂ ਸਭ ਤੋਂ ਵੱਡਾ ਬਦਲਾਅ ਇੱਕ ਹੋਰ ਵੇਖਣ ਨੂੰ ਜਿਹੜਾ ਅੱਜ ਤੱਕ ਨਹੀਂ ਹੋਇਆ।
ਹੂੰ
ਤੁਹਾਡੇ ਕੋਲ ਸਵਾਲ ਵੀ ਨਹੀਂ ਸੀ ਪਰ ਮੈਂ ਜਵਾਬ ਦਿੰਦਾ।
ਜੀ।
ਅੱਜ ਤੱਕ ਕਦੇ ਹੋਇਆ ਕਿ ਅੱਜ ਅਸੀਂ 92 ਸੀਟਾਂ ਜਿਹੜੀਆਂ ਦਿੱਤੀਆਂ ਇਹਨਾਂ ਨੂੰ, ਕਿਹਦੇ ਅਗੇਂਸਟ ਦਿੱਤੀਆਂ ਸੀਗੀਆਂ? ਮੈਂ ਤੁਹਾਨੂੰ ਪੁੱਛਦਾ, ਕਿਹੜੀ ਪਾਰਟੀ ਦੇ ਅਗੇਂਸਟ ਦਿੱਤੀਆਂ ਸੀ?
ਆਮ ਆਦਮੀ ਵਾਲੀਆਂ?
ਆਹ ਹਾਂ, ਕਿਹਦੇ?
ਹਾਂਜੀ, ਇਹ ਦਿੱਤੀਆਂ ਸੀ ਪੰਜਾਬ ਦੇ ਬਦਲਾਅ ਲਈ ਦਿੱਤੀਆਂ ਸੀ ਨਾ
ਨਹੀਂ, ਕਿਹਦੇ, ਕਿਹੜੀ ਕਿਹੜੀ ਸਰਕਾਰ ਦੇ ਅਗੇਂਸਟ ਦਿੱਤੀਆਂ ਸੀ?
ਅਗੇਂਸਟ ਕਾਂਗਰਸ ਦੇ, ਉਹ ਇਕੱਠੇ ਹੋ ਗਏ।
ਹਾਂ, ਤੇ ਅੱਜ ਕਾਂਗਰਸ ਨਾਲ ਇਹ ਤਾਂ ਕਦੇ ਹੋਇਆ ਹੀ ਨਹੀਂ।
ਹਾਂ, ਮੇਰਾ ਉਹ ਸਵਾਲ ਆਉਣਾ ਸੀ, ਆਉਣਾ ਸਮਝ ਵੀ ਇਕੱਠੇ ਜੀ।
ਅਕਾਲੀ ਤੇ ਕਾਂਗਰਸੀ ਭਾਵੇਂ ਵਿੱਚੋਂ ਇੱਕੋ ਨੇ, ਪਰ ਉੱਪਰੋਂ ਤਾਂ ਨਹੀਂ ਕਦੇ ਹੋਏ।
ਹੂੰ ਹੂੰ ਜੀ।
ਇੰਨੀ ਕੁ ਸ਼ਰਮ ਦਾ ਰੱਖਦੇ ਆ ਉਹ। ਜੇ ਅੱਜ ਆਪਾਂ ਉਸ ਇਹ ਤਾਂ ਉਦੋਂ ਵੀ ਟੱਪ ਗਏ, ਇਹਨਾਂ ਨੇ ਤਾਂ ਸਿਰੇ ਹੀ ਲਾ ਦਿੱਤਾ।
ਹੂੰ
ਜਿਹੜੀ ਪਿੱਛੇ 92 ਸੀਟਾਂ ਤੁਹਾਨੂੰ ਪੰਜਾਬੀਆਂ ਨੇ ਦਿੱਤੀਆਂ, ਅੱਜ ਤੁਸੀਂ ਉਹਨਾਂ ਨਾਲ ਇਕੱਠੇ ਹੋ ਗਏ। ਕਮਾਲ ਹੈ ਯਾਰ, ਇਦੋਂ ਵੱਡਾ ਧਰੋਹ ਤੱਕ ਹੋ ਹੀ ਨਹੀਂ ਸਕਦਾ। ਇਹ ਤਾਂ ਰਿਕਾਰਡ ਹੀ ਤੋੜਤੇ ਸਾਰੇ ਇਹਨਾਂ ਨੇ ਇੱਕ ਇਸ ਘਟਨਾ ਦੇ ਨਾਲ।
ਇਹਦੇ ਫਿਰ ਆਮ ਆਦਮੀ ਪਾਰਟੀ ਛੋਟੀ ਪੈਣ ਦੀ ਕੋਸ਼ਿਸ਼ ਕਰ ਰਹੀ ਹੈ।
ਇਹ ਸਾਰੇ ਛੋਟੇ ਹੈ, ਕੋਈ ਮਰਜ਼ੀ ਵੱਡਾ ਹੋਵੇ ਛੋਟਾ, ਜੋ ਹੈ ਹੀ ਸਾਰੇ ਛੋਟੇ।
ਨਹੀਂ, ਜੇ ਪੋਲੀਟੀਕਲ ਤੇ ਇਹਨਾਂ ਨੂੰ ਵੇਖੀਏ ਤਾਂ ਮੇਰੇ ਉਹਨਾਂ ਨੂੰ ਡਰ ਸਤਾ ਰਿਹਾ ਸੀ ਵੀ ਅਸੀਂ ਇਹਨਾਂ ਨਾਲ ਰਲ ਕੇ ਜਿੱਤ ਲਈਏ,
ਹਾਂ, ਨਹੀਂ ਇਹਨਾਂ ਦਾ ਦੇਖੋ ਜਿੱਤ ਲੈਣਗੇ ਰਲ ਕੇ, ਹੱਲ ਕੋਈ ਨਹੀਂ ਹੈਗਾ। ਔਰ ਹੋਰ ਲੋਕ ਵੋਟ ਕਿਹਨੂੰ ਪਾਉਣਗੇ?
ਕੀ ਲੱਗਦਾ ਜਿੱਤ ਸਕਦੇ ਆ?
ਲੋਕਾਂ ਦੇ ਵਿੱਚ ਦੇਖੋ, ਲੋਕਾਂ ਕੋਲ ਆਪਸ਼ਨ ਨਹੀਂ ਹੈਗੀ।
ਹੂੰ ਅਕਾਲੀ ਦਲ ਤੇ ਆ
ਜਦੋਂ ਜੇ ਲੋਕਾਂ ਦੇ ਵਿੱਚ ਅਵੇਅਰਨੈਸ ਹੋਵੇ ਵੀ ਅਸੀਂ ਨੋਟਾਂ ਨੂੰ ਵੋਟ ਪਾ ਸਕਦੇ ਹਾਂ, ਠੀਕ ਹੈ, ਇਹ ਚੀਜ਼ਾਂ ਜਿਹੜੀਆਂ ਐਜੂਕੇਸ਼ਨ ਆਉਂਦੀਆਂ, ਐਜੂਕੇਸ਼ਨ ਤੁਹਾਡੇ ਤੋਂ ਖੋਈ ਹੋਈ ਹੈ।
ਜੀ। ਹੂੰ
ਜੇ ਨੋਟਾਂ ਨੂੰ ਇੱਕ ਲਿਮਟਿਡ ਜਿਹੜੀ ਹੈਗੀ ਇੱਕ ਪਰਸੈਂਟੇਜ ਦੀ ਵੋਟ ਪੈ ਜਾਵੇ ਤੇ ਜਿੰਨੇ ਬੰਦੇ ਖੜੇ ਹੁੰਦੇ ਸਾਰੇ ਐਲੀਜੀਬਲ ਨਹੀਂ ਉਹ ਤੋਂ ਬਾਅਦ ਇਲੈਕਸ਼ਨ ਲੜਨ ਵਾਸਤੇ, ਅਗਾਂਹ ਇਲੈਕਸ਼ਨ ਹੀ ਨਹੀਂ ਲੜ ਸਕਦੇ।
ਵੈਸੇ ਹੋਣਾ ਹੀ ਫਿਰ ਐਂ ਚਾਹੀਦਾ ਜਿੱਥੇ ਤਾਂ ਨਹੀਂ ਪਸੰਦ।
ਪਰ ਜਾਗਰਤੀ ਨਹੀਂ ਹੋਊਗਾ ਨਾ, ਲੋਕਾਂ ਨੂੰ ਪਤਾ ਹੋਊਗਾ ਤਾਂ ਹੋਊਗਾ ਨਾ।
ਹੂੰ
ਨੋਟਾਂ ਦਾ ਬਟਨ ਲੱਗਿਆ ਹੋਇਆ, ਸਭ ਤੋਂ ਥੱਲੇ ਹੈ, ਸਭ ਤੋਂ ਸੌਖਾ ਹੈ ਹੇਠਲਾ ਬਟਨ ਦੱਬਣਾ। ਪਰ ਜੇ ਜਾਗਰਤੀ ਹੋਊਗੀ ਤਾਂ ਹੀ ਹੈ। ਲੋਕ ਫਿਰ ਕੀ ਕਰਨਗੇ? ਹੁਣ ਅਕਾਲੀਆਂ ਦਾ ਤਾਂ ਹਾਲ ਬਹੁਤ ਮਾੜਾ ਹੋਇਆ ਹੋਇਆ। ਹੁਣ ਇਹ ਵੋਟ ਫਿਰ ਜਿਹੜੀ ਇਹਨਾਂ 'ਚ ਡਿਵਾਈਡ ਹੋਊਗੀ, 13 ਦੇ ਵਿੱਚੋਂ 5-7 ਸੀਟਾਂ ਇਹ ਲੈ ਜਾਣਗੇ, 5-7 ਉਹ ਲੈ ਜਾਣਗੇ, ਹੋਰ ਕੀ ਲੈ ਜਾਣਗੇ।
ਜੇ ਬੀਜੇਪੀ ਨਾਲ ਰਲ ਕੇ ਅਕਾਲੀ ਦਲ ਖੇਡਦਾ ਤਾਂ
ਬੀਜੇਪੀ ਦੀ ਜਿਹੜੀ ਹੈਗੀ ਪੋਜੀਸ਼ਨ ਹੋਰ ਹੈ। ਹੁਣ ਅਕਾਲੀ ਦਲ ਬੀਜੇਪੀ ਦਾ ਉਵੇਂ ਸਮਝੌਤਾ ਨਹੀਂ ਹੋਣਾ। ਅੱਜ ਮੈਂ ਵੇਖ ਰਿਹਾ ਸੀਗਾ ਇਹਨਾਂ ਢੀਂਡਸਿਆਂ ਦੀ ਵੀ ਘਰ ਵਾਪਸੀ ਹੋ ਰਹੀ ਹੈ।
ਹੂੰ
ਮੇਰਾ ਖਿਆਲ ਹੈ ਬਾਦਲ ਪਰਿਵਾਰ ਨੂੰ ਹੁਣ ਇਹ ਜਿਹੜੇ ਹੈਗੀ ਹੈ ਬਾਦਲ ਪਰਿਵਾਰ ਦੀ ਲਾਸ਼ ਜਿਹੜੀ ਹੈਗੀ ਹੈ ਉਹਨੂੰ ਨਾ ਇਹ ਅਕਾਲੀ ਦਲ ਦੇ ਮੋਢਿਆਂ ਤੋਂ ਉਤਰ ਜਾਣਾ ਚਾਹੀਦਾ ਜਾਂ ਉਤਰ ਜਾਊਗੀ, ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਆ। ਫਿਰ ਹੋ ਸਕਦਾ ਅਕਾਲੀ ਦਲ ਜਾਂਦਾ ਹੋ ਜੇ। ਪੰਜਾਬ ਨੂੰ ਜੇ ਕੋਈ ਪੰਥਕ ਪਾਰਟੀ ਸੀਗੀ ਤਾਂ ਅਕਾਲੀ ਦਲ ਹੀ ਸੀ ਨਾ। ਉਹ ਤਾਂ ਜਦੋਂ ਬਾਦਲਾਂ ਨੇ ਇਹਨੂੰ ਪ੍ਰਾਈਵੇਟ ਲਿਮਟਿਡ ਬਣਾ ਲਿਆ, ਜਦੋਂ ਜਿਹੜਾ ਸ਼੍ਰੋਮਣੀ ਕਮੇਟੀ ਪ੍ਰਧਾਨ ਬਾਦਲ ਸਾਹਿਬ ਦੀ ਜੇਬ ਚੋਂ ਨਿਕਲੇ, ਅਕਾਲ ਤਖਤ ਦਾ ਜਥੇਦਾਰ ਇਹਦੀ ਜੇਬ ਚੋਂ ਨਿਕਲੇ, ਤੇ ਪਾਰਟੀ ਜਿਹੜੀ ਹੈਗੀ ਉਹਦੀ ਜੇਬ 'ਚ ਪਾਈ ਹੋਈ ਹੈ, ਤੇ ਫਿਰ ਬਾਕੀ ਕੀ ਬਚਦਾ?
ਹੂੰ ਖੇਤਰੀ ਪਾਰਟੀ ਪੰਜਾਬ। ਹੂੰ
ਤੇ ਪ੍ਰਾਈਵੇਟ ਲਿਮਟਿਡ ਸਿਸਟਮ ਜਦੋਂ ਟੱਬਰ ਚੋਂ ਟੁੱਟ ਜਾਊਗਾ ਤਾਂ ਅਸੀਂ ਤਾਂ ਆਪ ਇਸ ਗੱਲ ਦੇ ਹਮਾਇਤੀ ਹਾਂ ਕਿ ਕੱਲ੍ਹ ਨੂੰ ਅਕਾਲੀ ਦਲ 'ਚ ਹੀ ਕੋਈ ਚੰਗੇ ਬੰਦੇ ਆ ਜਾਣ, ਹਾਲਾਂਕਿ ਰਹੇ ਤਾਂ ਕੋਈ ਨਹੀਂ। ਜੇ ਇਹਨਾਂ ਦੇ ਬਾਦਲ ਦੇ ਟੱਬਰ ਨੂੰ ਪਾਸੇ ਕਰਕੇ ਤੇ ਬਾਕੀ ਦੇ ਬਚਦਾ ਗੰਦ ਜਿਹੜਾ ਬਚਦਾ, ਜਿਹੜਾ ਸੀਨੀਅਰ ਸੀਗਾ, ਜੇ ਉਹਨਾਂ ਦੇ ਟੱਬਰਾਂ 'ਚ ਵੀ ਇਹ ਕੱਢਣੇ ਹੈਗਾ ਔਲਾਦਾਂ, ਤੇ ਫਿਰ ਤਾਂ ਕੋਈ ਫਰਕ ਨਹੀਂ ਹੈਗਾ।
ਹੂੰ ਹੂੰ
ਅਕਾਲੀ ਦਲ ਨੂੰ ਵੀ ਸੇਮ ਬੰਦੇ ਦੇਖੋ ਨਵੇਂ ਹੀ ਜਿਹੜੇ ਹੈਗੇ ਆ, ਜਿਹੜੇ ਪੰਜਾਬ ਨੂੰ ਬਚਾ ਸਕਣਗੇ, ਆਮ ਘਰਾਂ 'ਚੋਂ, ਸਧਾਰਨ ਘਰਾਂ 'ਚੋਂ ਉੱਠੇ ਹੋਏ ਲੋਕ, ਜਿਨ੍ਹਾਂ ਨੂੰ ਲਾਲਚ ਨਾ ਹੋਵੇ, ਜਿਨ੍ਹਾਂ ਨੇ ਧੰਦੇ ਨਾ ਕਰਨੇ ਹੋਣ, ਜਿਹੜੇ ਵਪਾਰੀ ਨਾ ਹੋਣ, ਉਹ ਪੰਜਾਬ ਨੂੰ ਬਚਾਉਂਦੇ। ਤੇ ਜਾਂ ਪੰਜਾਬ ਦੇ ਲੋਕ ਕਰੀ ਜਾਣ ਵਪਾਰ ਆਪਣਾ, ਜਦੋਂ ਲੋਕ ਜਾਗੇ ਹੋਣਗੇ ਫਿਰ ਕਿੱਥੋਂ ਲੁੱਟ ਲੈਣਗੇ।
ਸੂਬੇ ਨੂੰ ਬਚਾਉਣ ਲਈ ਖੇਤਰੀ ਪਾਰਟੀ ਦੀ ਖਾਸ ਲੋੜ ਹੁੰਦੀ ਹੈ। ਬਹੁਤ ਸਾਰੇ ਲੋਕ ਇਹ ਵੀ ਗੱਲ ਕਹਿ ਦਿੰਦੇ ਵੀ ਸਾਡੇ ਕੋਲ ਖੇਤਰੀ ਪਾਰਟੀ ਇੱਕ ਆ, ਫਿਰ ਉਹਦੇ ਬਰਾਬਰ ਇੱਕ ਸਾਨੂੰ ਖੇਤਰੀ ਪਾਰਟੀ ਜਾਂ ਤਾਂ ਨਵੀਂ ਖੜੀ ਕਰਨੀ ਪਊਗੀ।
ਚਲੋ ਇਹ ਦੂਰ ਦੀ ਗੱਲ ਹੈ, ਜਿਹੜਾ ਤੁਸੀਂ ਸਵਾਲ ਕੀਤਾ ਸੀ, ਕਰਾਂਗੇ ਕਿਉਂ ਨਹੀਂ ਕਰਾਂਗੇ। ਅੱਜ ਤਾਂ ਜਾਗਰਤੀ ਜਾਗੇ ਹੋਣਗੇ ਤਾਂ ਪਾਰਟੀ ਆਪੇ ਬਣ ਜਾਊਗੀ।
ਹੂੰ
ਜੇ ਪੰਜਾਬ ਜਾਗਿਆ ਹੋਊਗਾ ਤਾਂ ਆਪਦੀ ਪਾਰਟੀ ਆਪੇ ਬਣਾ ਲਊਗਾ। ਜੇ ਆਪਾਂ ਨੂੰ ਇਹ ਵੱਲ ਆ ਗਿਆ ਕਿ ਅਸੀਂ ਆਪਣੇ ਪਿੰਡ ਦਾ ਸਰਪੰਚ ਆਪ ਸੁਣ ਸਕਦੇ ਹਾਂ, ਤਾਂ ਅਗਲਾ ਕੰਮ ਵੀ ਹੋ ਜਾਊਗਾ।
ਹੂੰ ਮਤਲਬ ਤੁਹਾਡਾ ਕਹਿਣ ਦਾ ਮਤਲਬ ਵੀ ਹੁਣ ਸਰਪੰਚੀ ਇਲੈਕਸ਼ਨ ਤੋਂ ਸ਼ੁਰੂ ਕਰ ਲਈਏ।
ਅਸੀਂ ਤਾਂ ਬੀਜ ਬੀਜ ਰਹੇ ਹਾਂ, ਇਹਨੂੰ ਫਲ ਉਹੀ ਲੱਗਣਗੇ, ਭਾਵੇਂ 3 ਸਾਲਾਂ ਨੂੰ ਲੱਗਣ, ਭਾਵੇਂ 8 ਸਾਲਾਂ ਨੂੰ ਲੱਗਣ, ਜਦੋਂ ਮਰਜ਼ੀ ਲੱਗਣ।
ਹੂੰ
ਇਹ ਬੀਜ ਜਦੋਂ ਬੀਜਿਆ ਗਿਆ, ਜਦੋਂ ਲੋਕਾਂ 'ਚ ਜਾਗਰਤੀ ਆ ਗਈ, ਇਹਨਾਂ ਨੂੰ ਫਲ ਇਹੀ ਲੱਗਣਗੇ। ਜਿਹੜੀ ਖੇਤਰੀ ਪਾਰਟੀ ਵੀ ਉੱਠੂਗੀ, ਅਸਲੀ ਪਿਓਰ ਉਹ ਪੰਜਾਬ ਦੇ ਲੋਕਾਂ ਦੀ ਹੋਊਗੀ। ਅੱਜ ਤੱਕ ਕੋਈ ਖੇਤਰੀ ਪਾਰਟੀ ਜਿਹੜੀ ਹੈਗੀ ਹੈ ਪੰਜਾਬ ਦੀ, ਜਿਹੜੀ ਦਿੱਲੀ ਦੀ ਗੁਲਾਮੀ ਤੋਂ ਬਿਨਾਂ ਕੋਈ ਵੀ ਨਹੀਂ ਹੈਗੀ ਹੁਣ ਤੱਕ।
ਹੂੰ ਹੂੰ ਜੇ ਹੁਣ ਸਰਕਾਰਾਂ ਦੇ ਹੱਥ ਵੱਸ ਬਹੁਤ ਹੁੰਦਾ, ਜਿਹੜੇ ਬੰਦੇ ਪੰਜਾਬ ਲਈ ਬੋਲਦੇ ਆ ਕਈ ਵਾਰ ਮੌਕੇ ਤੇ ਜਾ ਕੇ ਫਿਰ ਐਨ ਪਰਚੇ ਕੱਟ ਕੇ ਜੇਲ੍ਹਾਂ 'ਚ ਵੀ ਸੁੱਟ ਦਿੰਦੇ ਆ।
ਤੇ ਇਸ ਕਰਕੇ ਹਾਲਤ ਆਪਣੇ ਉਹ ਚਲੋ ਸਰਕਾਰਾਂ ਦੇ ਵਾਸਤੇ ਆਹ ਕੁਛ ਹੀ ਹੁੰਦਾ ਨਾ, ਤੇ ਅਕਾਲ ਪੁਰਖ ਵੀ ਤਾਂ ਹੈਗਾ ਕਿਤੇ, ਪ੍ਰਮਾਤਮਾ ਦੀ ਕੋਈ ਜੋਤ ਵੀ ਤਾਂ ਜਗਦੀ ਹੈ, ਕੋਈ ਸਿਸਟਮ ਤਾਂ ਚੱਲਦਾ ਨਾ ਕਿਸੇ ਹੁਕਮ ਦੇ ਵਿੱਚ, ਤਾਂ ਹੀ ਸਾਡੇ ਵਰਗੇ ਲੋਕ ਜਿਉਂਦੇ ਬੈਠੇ ਤਾਂ ਅੱਜ ਵੀ ਇਹ ਗੱਲ ਕਰ ਰਹੇ। ਤੇ ਇਹ ਗੱਲਾਂ ਹੁਣ ਇਹ ਗੱਲਾਂ ਐਵੇਂ ਤਾਂ ਰਹਿਣੀਆਂ ਨਹੀਂ ਗੀਆਂ। ਆ ਤੁਸੀਂ ਹੁਣ ਮੈਨੂੰ ਗੱਲਬਾਤ ਜਿਹੜੀ ਹੈਗੀ, ਪਹਿਲੀ ਗੱਲ ਤਾਂ ਇਹਨੂੰ ਵੈਸੇ ਲੱਖਾਂ ਲੋਕ ਵੇਖ ਲੈਣਗੇ, ਫਿਰ ਇਹ ਰਿਕਾਰਡ 'ਚ ਹੈ, ਇਹ ਕਿਤੇ ਜਾਣਾ ਤਾਂ ਹੈ ਨਹੀਂਗਾ।
ਹੂੰ ਜੀ,
ਤੇ ਜਦੋਂ ਆਪਾਂ ਮਰ ਗਏ ਫਿਰ ਤਾਂ ਲੋਕ ਬਹੁਤ ਚੰਗਾ ਸਮਝਦੇ, ਆਪਣੇ ਪੰਜਾਬੀ 'ਚ ਖਾਸੀਅਤ ਹੈ, ਹਾਂ ਵੀ ਜਿੱਦੇ ਮਰ ਜੇ ਕੋਈ ਫਿਰ ਕਹਿੰਦੇ ਵੀ ਬੱਲੇ ਬੱਲੇ ਜੀ ਉਹ ਬੜੀ ਵਧੀਆ ਗੱਲ ਕਰਦਾ ਸੀ।
ਇਹ ਤਾਂ ਵੱਡੀ ਗੱਲ ਆ। ਹਾਂ।
ਤਾਂ ਮੈਂ ਤਾਂ ਹੁਣ ਜਿਉਂਦਾ ਹੋਇਆ ਬਹੁਤ ਚੀਕਾਂ ਮਾਰ ਕੇ ਕਹਿੰਦਾ ਵੀ ਪਹਿਲਾਂ ਪਹਿਲਾਂ ਸੁਣ ਲਓ, ਹਾਲਾਂਕਿ ਬਾਅਦ 'ਚ ਵੀ ਸੁਣ ਲਓਗੇ, ਕਿਉਂਕਿ ਜੋ ਕੁਛ ਕਿਹਾ ਜਾਂਦਾ ਮੈਂ ਰੱਖਦਾ ਨਹੀਂ ਕੋਈ ਪੈਂਡਿੰਗ ਆਪਣੇ ਢਿੱਡ ਦੇ ਵਿੱਚ।
ਹੂੰ
ਅੱਜ ਤੱਕ ਜਿਹੜੀ ਹੁਣ ਤੁਹਾਡੇ ਨਾਲ ਗੱਲ ਹੋਈ ਹੈ, ਤੁਸੀਂ ਕੁਝ ਸਵਾਲ ਨਹੀਂ ਵੀ ਪੁੱਛੇ, ਮੈਂ ਉਹਨਾਂ ਦੇ ਵੀ ਜਵਾਬ ਦਿੱਤੇ, ਠੀਕ ਹੈ।
ਜੀ ਬਿਲਕੁਲ।
ਉਹਦਾ ਕਾਰਨ ਇਹੀ ਹੈ ਵੀ ਜਿਹੜੀ ਵੀ ਜਾਣਕਾਰੀ ਨਵੀਂ ਆ ਰਹੀ ਹੈ ਨਾਲ ਦੀ ਨਾਲ ਲੋਕਾਂ 'ਚ ਦੱਸ ਦਿੱਤੀ ਜਾਵੇ, ਇਹਨੇ ਛੁਪਾਇਆ ਨਹੀਂ ਜਾ ਸਕਣਾ। ਇਹਨੇ ਜਿਹੜਾ ਹੈਗਾ ਜਿਹੜੇ ਮੀਡੀਆ ਦੇ ਸਿਸਟਮ 'ਤੇ ਚੜ੍ਹ ਗਿਆ ਉਹਨੂੰ ਉਤਾਰ ਨਹੀਂ ਸਕਦੇ, ਨਾ ਇਹ 'ਚ ਡਿਲੂਸ਼ਨ ਕਰ ਸਕਦੇ।
ਹੂੰ
ਤੁਹਾਡਾ ਇਤਿਹਾਸ ਲਿਖਿਆ ਹੋਇਆ ਜਿੱਤੇ ਹੋਏ ਦਾ, ਉਹ ਅਤੇ ਉਹਦੇ ਵਿੱਚ ਬਹੁਤ ਕੁਝ ਊਣਤਾਈਆਂ, ਤਕਰੀਬਨ ਤਕਰੀਬਨ ਜਿਹੜਾ ਇਤਿਹਾਸ ਤੁਹਾਡਾ ਜਿਹੜਾ ਹੈਗਾ ਉਹ ਜਿੱਤੇ ਦਾ, ਅਤੇ ਜਿਹੜਾ ਬੰਦਾ ਜੇਤੂ ਆ ਉਹ ਉਹਦੇ ਬਾਰੇ ਥੋੜ੍ਹਾ ਦੱਸੂਗਾ ਜਿਹੜਾ ਹਾਰਿਆ ਵੈਸੇ ਜਿਹਨੂੰ।
ਬਿਲਕੁਲ। ਹੂੰ
ਤੇ ਇਸ ਕਰਕੇ ਅੱਜ ਜਿਹੜਾ ਇਤਿਹਾਸ ਹੈ ਇਹ ਉਵੇਂ ਨਹੀਂ ਹੋ ਸਕਦਾ। ਅੱਜ ਦਾ ਇਤਿਹਾਸ ਜਿਹੜਾ ਹੈਗਾ ਉਵੇਂ ਦਾ ਉਵੇਂ ਸਾਹਮਣੇ ਪਿਆ, ਬੋਲਿਆ ਪਿਆ, ਵਰਡ ਟੂ ਵਰਡ ਜਿਹੜਾ ਹੈਗਾ ਉਹਨੂੰ ਜਿਹੜਾ ਹੈਗਾ ਡਿਲੂਟ ਨਹੀਂ ਕੀਤਾ ਜਾ ਸਕਦਾ।
ਹੂੰ ਸਭ ਨੂੰ ਪੰਜਾਬ ਨੂੰ ਸਭ ਤੋਂ ਵੱਧ ਖੋਖਲਾ ਕਰਨ ਵਾਲਾ ਨਸ਼ਾ ਕਿਵੇਂ ਖਤਮ ਹੋਊਗਾ?
ਤੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਕਹੀਆਂ ਜਾ ਰਹੀਆਂ, ਸੁਣਦੇ ਨੇ ਲੋਕ ਜੀ। ਨਹੀਂ, ਇਕੱਲਾ ਨਸ਼ਾ ਤਾਂ ਇੱਕ ਦਿਖਾਈ ਦਿੰਦਾ, ਕਿਉਂਕਿ ਨਸ਼ੇ ਨੇ ਡਾਇਰੈਕਟਲੀ ਬਹੁਤ ਨੁਕਸਾਨ ਕਰਤਾ, ਦਿਖਾਈ ਦਿੰਦਾ ਨੁਕਸਾਨ ਨਸ਼ੇ ਨੇ ਕਰ ਦਿੱਤਾ।
ਜੀ। ਹੂੰ
ਸਾਡੀ ਧਰਤੀ ਨੂੰ ਨਸ਼ੇ ਤੇ ਲਾਇਆ, ਉਹ ਵਿਚਾਰੀ ਬੋਲਦੀ ਨਹੀਂ ਹੈਗੀ।
ਪੈਸਟੀਸਾਈਡ।
ਅੱਜ ਖਾਦਾਂ ਤੋਂ ਬਿਨਾਂ, ਅੱਜ ਯੂਰੀਆ ਨਾ ਹੋਵੇ, ਕੁਝ ਦਿਨ ਪਹਿਲਾਂ ਇੱਕ ਦਿਨ ਤੇਲ ਦੀ ਕਿੱਲਤ ਆਈ ਸੀ, ਚੀਕਾਂ ਪੈ ਗਈਆਂ ਸੀ,
ਹੂੰ ਟੈਂਕੀਆਂ ਖੋਲ ਕੇ ਲੈ ਗਏ ਲੋਕ, ਡੋਲੂਆਂ ਤੱਕ ਪਵਾ ਲਿਆ।
ਯੂਰੀਏ ਦੀ ਕਿੱਲਤ ਵੀ ਆਊਗੀ ਮੇਰੇ ਹਿਸਾਬ, ਨੋਟ ਕਰ ਲਓ ਜਗਮੀਤ ਜੀ, ਜਿੱਦਾਂ ਯੂਰੀਏ ਦੀ ਇਹਨਾਂ ਨੇ ਕਿੱਲਤ ਲੈ ਕੇ ਆਉਣੀ ਹੋਈ, ਉਹਦੇ ਤੁਹਾਨੂੰ ਯੂਰੀਆ ਨਹੀਂ ਦੇਣਗੇ। ਤੁਹਾਡੀਆਂ ਜਿਹੜੀਆਂ ਫਸਲਾਂ ਹੈਗੀਆਂ 2% ਵੀ ਉਹਦੀ ਉਪਜ ਨਹੀਂ ਬਾਕੀ ਰਹਿੰਦੀ ਯੂਰੀਏ ਨਾਲ ਹੀ। ਅੱਜ ਜਿਹੜੀ ਹੈਗੀ ਹੈ, ਜਿਹੜੇ ਐਕਸਪਰਟ ਹੈਗੇ ਖੇਤੀਬਾੜੀ ਦੇ, ਪੁੱਛ ਕੇ ਵੇਖ ਲਓ। ਤੇ ਦੂਸਰੀ ਗੱਲ ਹੈ, ਸਟੋਰੇਜ ਤੁਹਾਡੇ ਕੋਲ ਹੈ ਕੋਈ ਨਹੀਂ, ਨਾ ਕੋਈ ਸਰਕਾਰ ਕੋਲ ਸਟੋਰੇਜ ਹੈ, ਨਾ ਕੋਈ ਸੈਂਟਰ ਦੀ ਸਟੋਰੇਜ, ਸਾਰੀ ਦੀ ਸਾਰੀ ਸਟੋਰੇਜ ਅੰਬਾਨੀਆਂ ਅਡਾਨੀਆਂ ਕੋਲ ਹੈਗੀ ਹੈ। ਇਹ ਤਾਂ ਯੂਰੀਆ ਬੰਦ ਕਰ ਰਹੇ ਨੇ, ਲੋਕ ਭੁੱਖੇ ਮਰ ਜਾਣਗੇ। ਮੈਂ ਤਾਂ ਕਹਿੰਦਾ ਹੁੰਦਾ ਕਿ ਭਾਈ ਆਪ ਇੱਕ ਇੱਕ ਕਿੱਲਾ ਜ਼ਮੀਨ ਜਿਹੜਾ ਹੈਗਾ ਬਚਾ ਲਓ ਉਹ ਉਸ ਵਾਸਤੇ ਜਦੋਂ ਤੁਹਾਡੇ ਵਾਸਤੇ ਸਾਰਾ ਕੁਝ ਬੰਦ ਹੋ ਜੂ, ਆਪਦੇ ਖਾਣ ਜੋਗੇ ਦਾਣੇ ਤਾਂ ਕਰ ਲਓਗੇ ਖਾਣ ਵਾਸਤੇ। ਇਹ ਪੋਜੀਸ਼ਨ ਵੀ ਆ ਜਾਣੀ ਆਪਣੀ ਜੇ ਹਾਲਾਤ ਐਵੇਂ ਰਹੇ ਜਿਵੇਂ ਇਹ ਚਾਹੁੰਦੇ, ਜਿਵੇਂ ਸਾਜ਼ਿਸ਼ਾਂ ਨਾਲ ਜ਼ਮੀਨਾਂ ਖੋਹਣ ਦੇ ਧੰਦੇ ਜਿਹੜਾ ਚੱਲ ਰਿਹਾ ਅੱਗੇ ਸਿਸਟਮ ਵੀ ਕਿਵੇਂ ਖੋਹਣੀ, ਉਹਦੇ 'ਚ ਇਹ ਵੀ ਹੈਗਾ ਕਿ ਭੁੱਖਮਰੀ ਵੀ ਪੰਜਾਬ 'ਚ ਆ ਸਕਦੀ ਹੈ ਜੇ ਸਾਡੇ ਲੋਕ ਨਾ ਜਾਗੇ, ਕਿਉਂਕਿ ਅਨਾਜ ਨਾਂ ਦੀ ਚੀਜ਼ ਰਹਿਣੀ ਨਹੀਂ, ਸਟੋਰੇਜ ਕੋਈ ਹੈ ਨਹੀਂ, ਘਰਾਂ 'ਚ ਅਸੀਂ ਸਟੋਰ ਕਰਨਾ ਬੰਦ ਕਰ ਦਿੱਤਾ, ਸਰਕਾਰ ਕੋਲੇ ਸਟੋਰ ਕੋਈ ਨਹੀਂ ਹੈਗਾ, ਤੇ ਕੱਲ੍ਹ ਨੂੰ ਯੂਰੀਆ ਨਾ ਆਓ ਤੇ ਗੱਲ ਕਹਾਣੀ ਖਤਮ।
ਹੂੰ ਬਿਲਕੁਲ।
ਤੋਂ ਇੱਕ ਇੱਕ ਕਿੱਲੇ ਜ਼ਮੀਨ ਦੇ ਵਿੱਚ ਜਿਹੜੀ ਹੈਗੀ ਹੈ ਰੂੜੀ ਸਿੱਟਣੀ ਸ਼ੁਰੂ ਕਰੀਏ, ਉਹਨੂੰ ਹੋਰ ਫਸਲ ਨਾ ਲਈਏ, ਉਹਨੂੰ 5-4 ਸਾਲ ਤਿਆਰ ਕਰੀਏ ਤਾਂ ਕਿ ਲੋੜ ਪੈਣ ਤੇ ਇੱਕ ਕਿੱਲਾ ਜ਼ਮੀਨ ਹੀ ਤੁਹਾਡੇ ਪਰਿਵਾਰ ਨੂੰ ਕਿ ਚਾਰ ਪਰਿਵਾਰ ਨੂੰ ਰੋਟੀ ਦੇ ਸਕਦੀ ਹੈ।
ਆਰਗੈਨਿਕ ਤੌਰ ਤੇ ਉਹਨੂੰ ਪੈਦਾ ਕਰੀਏ। ਹੂੰ ਬਿਲਕੁਲ।
ਇਹ ਕਰਨਾ ਪਊਗਾ, ਇਹ ਮੇਰਾ ਸੁਨੇਹਾ ਹੈ। ਮੈਂ ਤਾਂ ਪੰਜਾਬ ਵਾਸੀਆਂ ਨੂੰ ਉਹ ਗੱਲਾਂ ਕਰਦਾ ਜਿਹੜੀਆਂ ਸੋਚੀਆਂ ਵੀ ਨਹੀਂ ਹੁੰਦਾ ਜੋ ਮੇਰੇ ਧਿਆਨ 'ਚ ਹੈ, ਮੈਂ ਉਹ ਗੱਲ ਨੂੰ ਸਾਂਝੀ ਕਰਨੀ ਚਾਹੁੰਦਾ, ਕਿਉਂਕਿ ਇਹ ਸਮਾਂ ਆਊਗਾ, ਇਹਦੀ ਲੋੜ ਪੈਣੀ ਹੈ।
ਹੂੰ ਜੀ ਬਿਲਕੁਲ। ਹੂੰ ਜੀ।
ਤਾਂ ਇਹ ਗੱਲਾਂ ਜਿਹੜੀਆਂ ਹੈਗੀਆਂ ਅਕਾਲ ਪੁਰਖ ਦੀ ਕਿਰਪਾ ਨਾਲ ਅੱਜ ਕਹੀਆਂ ਜਾ ਰਹੀਆਂ ਤੇ ਲੋਕਾਂ 'ਚ ਰਹਿਣਗੀਆਂ। ਅੱਜ ਨਹੀਂ ਤਾਂ ਜਦੋਂ ਇਹਦੀ ਕੀਮਤ ਪਊਗੀ ਉਦੋਂ ਸੁਣ ਲੈਣਗੇ ਲੋਕ।
ਬੇਬਾਕੀ ਨਾਲ ਗੱਲਬਾਤ ਰੱਖਣ ਲਈ ਧੰਨਵਾਦ, ਸ਼ੁਕਰੀਆ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਮਿਹਰਬਾਨੀ ਤੁਹਾਡੀ।